mohali ਨੂੰ ਕਿਉਂਕਿ ਵਸਾਉਣ ਦਾ ਸਾਰੀ ਜ਼ਿੰਮੇਵਾਰੀ, ਇਨਫਰਾਸਟ੍ਰਕਚਰ ਦੀ ਸਾਰੀ ਜ਼ਿੰਮੇਵਾਰੀ ਗਮਾਡਾ ਦੀ ਹੈ, ਪੰਜਾਬ ਸਰਕਾਰ ਦੀ ਹੈ।
ਬਿਲਕੁਲ। ਬਿਲਕੁਲ।
ਪਰ ਉਹਦੇ ਵਿੱਚ ਗਮਾਡਾ ਬੁਰੀ ਤਰ੍ਹਾਂ, ਮੈਂ ਸਮਝਦਾ ਜੇ ਕਹਿ ਸਕਦਾ ਮੈਂ, ਫੇਲ ਹੋਇਆ। ਔਰ ਅੱਜ mohali ਇੰਟਰਨੈਸ਼ਨਲ ਏਅਰਪੋਰਟ ਆ, ਪਰ mohali ਦੀ ਬਦਕਿਸਮਤੀ ਦੇਖੋ ਨਾ, mohali 'ਚ ਬੱਸ ਸਟੈਂਡ ਹੈ ਨਹੀਂ।
ਬਿਲਕੁਲ। ਕਿਸੇ ਸਮੇਂ ਬੇਦੀ ਸਾਹਿਬ, ਇਕੱਲੇ ਇੱਕ ਇੱਕ ਵਾਰਡ ਦੀ ਗੱਲ ਕਰੀਏ, ਪਾਰਕਿੰਗ ਗੱਡੀਆਂ ਖਿਲਾਰਨ ਵਾਸਤੇ ਪਾਰਕਾਂ ਦੀਆਂ ਗਰਿੱਲਾਂ ਪਿੱਛੇ ਕੀਤੀਆਂ ਸੀ ਵੀ ਗੱਡੀ ਖੜ੍ਹ ਜੇ। ਹੁਣ ਕੀ ਲੱਗਦਾ, ਰੋਡ 'ਤੇ ਜਦੋਂ ਲੋਕ ਗੱਡੀਆਂ ਖੜਾਉਣਗੇ ਉਦੋਂ ਚਲਾਨ ਹੋ ਜਾਣਗੇ?
ਜਿਹੜੀ ਏਅਰਪੋਰਟ ਰੋਡ ਜਦੋਂ ਬਣੀ ਸੀ, ਅਸੀਂ ਕਹਿੰਦੇ ਸਾਂ ਵੀ ਏਅਰਪੋਰਟ ਰੋਡ ਬਣ ਗਈ ਹੈ, mohali ਦੀ ਜ਼ੋਨ ਸੁਧਰ ਜਾਏਗੀ।
ਬਿਲਕੁਲ। ਬਿਲਕੁਲ।
ਪਰ ਅੱਜ ਸਭ ਤੋਂ ਵੱਧ ਉਹ ਉੱਥੇ ਜਾਮ ਲੱਗਣ ਲੱਗ ਪਿਆ। ਅੱਜ ਐਸਐਸਪੀ ਦੇ ਦਫ਼ਤਰ ਦੇ ਬਾਹਰ ਚੱਲ ਜਾਓ, ਡੀਸੀ ਦਫ਼ਤਰ ਬਾਹਰ, ਉੱਥੇ ਗੱਡੀ ਖੜ੍ਹਾਉਣ ਨੂੰ ਜਗ੍ਹਾ ਨਹੀਂ ਹੈਗੀ।
ਬਿਲਕੁਲ।
ਤੁਸੀਂ ਈਵਨ ਗਮਾਡਾ ਜਿਹਨੇ ਸਾਰਾ mohali ਵਸਾਉਣਾ, ਉਹਦੇ ਦਫ਼ਤਰ ਦੇ ਬਾਹਰ ਚੱਲ ਜਾਓ, ਉੱਥੇ ਨੋ ਪਾਰਕਿੰਗ ਦੇ ਬੋਰਡ ਲੱਗੇ ਨੇ।
ਬਿਲਕੁਲ। ਪਾਰਕਿੰਗ।
ਅਸੀਂ ਰੋਜ਼ ਗਾਰਡਨ 'ਤੇ ਜਾਂਦੇ ਹਾਂ, ਅਸੀਂ ਰੌਕ ਗਾਰਡਨ ਜਾਂਦੇ ਹਾਂ, ਬਾਹਰੋਂ ਗੈਸਟ ਆਉਂਦਾ, ਅਸੀਂ ਟੂਰਿਸਟ ਜਿਹੜੇ ਆਉਂਦੇ ਆ ਉਹਨਾਂ ਨੂੰ ਰੌਕ ਗਾਰਡਨ 'ਤੇ ਵਿਖਾਉਂਦੇ ਹਾਂ, ਰੋਜ਼ ਗਾਰਡਨ ਦਿਖਾਉਂਦੇ ਹਾਂ, ਚੰਡੀਗੜ੍ਹ ਦੀ ਲੇਕ ਦਿਖਾਉਂਦੇ ਹਾਂ, ਲੇਕਿਨ ਚੱਪੜ ਚਿੜੀ ਜਾਂਦੇ ਨਹੀਂ।
ਬਿਲਕੁਲ। ਹੂੰ
ਉਹਦਾ ਕਾਰਨ ਕੀ ਆ?
ਹੂੰ
ਕਾਰਨ ਇਹ ਹੈ ਵੀ ਉਹਦਾ ਪ੍ਰੋਪਰ ਰਸਤਾ ਹੀ ਹੈ ਨਹੀਂ, ਲੋਕਾਂ ਨੂੰ ਪਤਾ ਹੀ ਨਹੀਂ ਜਾਣਾ ਕਿੱਥੋਂ ਦੀ ਹੈ।
ਹੂੰ ਬੇਦੀ ਸਾਹਿਬ, ਅੱਜ ਕੱਲ੍ਹ ਕਾਂਗਰਸ 'ਚ ਪੂਰੇ ਸਰਗਰਮ ਹੋ, ਕਹਿੰਦੇ ਆਉਣ ਵਾਲੇ ਸਮੇਂ 'ਚ ਟਿਕਟ ਦੀ ਉਮੀਦ ਹੈ?
ਜੋ ਪਾਰਟੀ ਹੁਕਮ ਕਰੇਗੀ ਤਾਂ ਮੈਂ ਕੋਈ ਪਿੱਛੇ ਹਟਣ ਵਾਲਾ ਤਾਂ ਨਹੀਂ, ਤੁਹਾਡੇ ਲੋਕਾਂ ਦੀ ਸੇਵਾ ਕਰ ਰਹੇ ਹਾਂ।
ਬੇਦੀ ਸਾਹਿਬ, ਜਦੋਂ ਮੀਂਹ ਆਉਂਦਾ ਉਦੋਂ mohali ਦਾ ਹਾਲ ਬਹੁਤ ਬਦ ਤੋਂ ਬੱਤਰ ਹੋ ਜਾਂਦਾ, ਕਿਉਂਕਿ ਪਾਈਪਾਂ ਬੰਦ ਹੁੰਦੀਆਂ ਨੇ, ਪਾਣੀ ਦੀ ਜਿਹੜੀ ਅੱਗੇ ਜਾਂਦਾ ਨੇ ਫਲੋ ਅੱਗੇ ਉੱਥੇ ਹੀ ਖੜ੍ਹ ਜਾਂਦਾ।
ਸਾਡੇ ਕੋਲ ਪੈਸੇ ਨਹੀਂ, ਗਮਾਡਾ ਕਰਦਾ ਨਹੀਂ, ਸਾਡੀ ਮਜਬੂਰੀ ਆ।
ਹੂੰ ਹੂੰ
ਇਹੋ ਜਿਹੇ ਮੈਂ ਚਾਹੁੰਦਾ ਵੀ ਤਾਲਮੇਲ ਜਿਹੜਾ ਵਾ ਉਹ ਬਹੁਤ ਘੱਟ ਆ ਗਮਾਡਾ ਨਾਲ ਕਾਰਪੋਰੇਸ਼ਨ ਦਾ।
3B2 ਦੇਸ਼ਾਂ ਵਿਦੇਸ਼ਾਂ ਤੱਕ ਵਾਇਰਲ ਹੋ ਗਿਆ, ਪਰਚੇ ਵੀ ਬਹੁਤ ਹੁੰਦੇ ਆ, ਕਹਿੰਦੇ ਗੇੜੀ ਵੀ ਬਹੁਤ ਵੱਜਦੀ ਹੈ। ਨਮਸਕਾਰ, ਸਤਿ ਸ਼੍ਰੀ ਅਕਾਲ। The summer news ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ mohali ਦੀ, ਕਿਉਂਕਿ ਡਿਪਟੀ ਮੇਅਰ ਕੁਲਜੀਤ ਸਿੰਘ ਬੇਦੀ ਨੇ ਸਾਡੇ ਨਾਲ। ਬੇਦੀ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਾਰੇ ਸਰੋਤਿਆਂ ਨੂੰ, ਤੁਹਾਡੇ ਨੂੰ ਬਹੁਤ ਮਿਹਰਬਾਨੀ, ਧੰਨਵਾਦ ਤੁਹਾਡਾ।
ਹੋਰ ਸੁਣਾਓ, ਠੀਕ ਠਾਕ ਹੋ? ਬੇਦੀ ਸਾਹਿਬ, ਸ਼ਹਿਰ ਦਾ ਕੀ ਹਾਲ ਹੈ? mohali ਸ਼ਹਿਰ ਬੜੀ ਕਹਿੰਦੇ ਤਰਾਸਦੀ ਚ ਲੰਘਦਾ ਪਿਆ ਹੈ। ਸੜਕਾਂ ਚੌੜੀਆਂ ਤਾਂ ਹੋਣ ਲੱਗ ਗਈਆਂ, ਪਰ ਸ਼ੋਰੂਮਾਂ ਅੱਗੇ ਪਾਰਕਿੰਗ ਨਹੀਂ ਰਹੀ। ਕਮਿਊਨਿਟੀ ਸੈਂਟਰ ਜਿਹੜਾ ਕਿਸੇ ਟਾਈਮ ਬੰਦ ਹੋਇਆ ਸੀ, ਟੁੱਟ ਕੇ ਦੁਬਾਰਾ ਬਣਦਾ, ਉਹ ਉੱਥੇ ਕਹਿੰਦੇ ਖੜ੍ਹਾ ਹੈ। ਹੋਰ ਕਈ ਮੁੱਦੇ ਨੇ। ਤੁਸੀਂ ਤਕਰੀਬਨ 20 ਸਾਲ ਤੋਂ mohali ਸ਼ਹਿਰ ਦੀ ਜੜ੍ਹ ਨਾਲ ਜੁੜੇ ਹੋਏ ਹੋ, ਕੱਲਾ ਕੱਲਾ ਮੁੱਦਾ ਚੱਕ ਰਹੇ ਹੋ। ਕਈ ਅਜੇ ਮੇਰੇ ਖਿਆਲ ਨਾਲ ਸਟੇਟ ਵਰਸਿਸ ਕੋਰਟ ਜਿਹੜੇ ਕੇਸ ਨੇ ਉਹ ਤੁਹਾਡੇ ਕੋਰਟ 'ਚ ਪੈਂਡਿੰਗ ਪਏ ਹੈ। ਕੀ ਹਾਲਾਤ ਨੇ?
ਦੇਖੋ, ਬੜੇ ਤੁਸੀਂ ਵਧੀਆ ਗੱਲ ਚੁੱਕੀ ਹੈ, ਮੈਨੂੰ ਖੁਸ਼ੀ ਹੈ। ਔਰ ਅੱਜ mohali ਦੀ ਤਰਾਸਦੀ ਵੀ ਕਹਿ ਸਕਦਾ, ਪਰ ਇੰਨੀ ਵੀ ਨਹੀਂ ਵੀ ਅਸੀਂ mohali ਨੂੰ, ਕਿਉਂਕਿ mohali ਇੱਕ ਸ਼ਹਿਰ ਜਿਹੜਾ ਵਾ ਆਮ ਸ਼ਹਿਰ ਨਹੀਂ ਹੈਗਾ।
ਬਿਲਕੁਲ।
ਪਹਿਲੀ ਗੱਲ ਤੇ ਇਹ ਸਾਨੂੰ ਸਮਝਣ ਦੀ ਲੋੜ ਆ, mohali ਇੱਕ ਮਿੰਨੀ ਰਾਜਧਾਨੀ ਬਣ ਗਿਆ, ਹਰ ਪੰਜਾਬੀ ਦਾ ਚਹੇਤਾ ਸ਼ਹਿਰ ਬਣ ਗਿਆ, ਭਾਵੇਂ ਉਹ ਦੇਸ਼ ਵਿੱਚ, ਭਾਵੇਂ ਉਹ ਵਿਦੇਸ਼ ਵਿੱਚ, ਭਾਵੇਂ ਉਹ ਕਿਸੇ ਕੰਟਰੀ ਵਿੱਚ ਰਹਿੰਦਾ, ਉਹਦੀ ਪਹਿਲੀ ਪਸੰਦ ਅੱਜ mohali ਆ।
ਬਿਲਕੁਲ। ਬਿਲਕੁਲ। ਬਿਲਕੁਲ।
ਇਹ ਸਾਨੂੰ ਖੁਸ਼ਕਿਸਮਤੀ ਸਾਡੀ ਵੀ ਅਸੀਂ ਉਸ ਸ਼ਹਿਰ ਦੇ ਵਸਿੰਦੇ ਹਾਂ, ਕਿਉਂਕਿ ਮੈਨੂੰ ਤੇ ਹੁਣ ਹੋਰ ਆਪਣੇ ਆਪ ਨੂੰ ਪਰਮਾਤਮਾ ਦਾ ਧੰਨਵਾਦ ਕਰਨਾ ਮੈਂ ਵੀ ਅਸੀਂ mohali ਵਰਗੇ ਸ਼ਹਿਰ 'ਚ ਰਹਿੰਦੇ ਹਾਂ, ਕਿਉਂਕਿ ਮੈਂ ਪਿਛਲੇ ਦਿਨੀ ਦਿੱਲੀ ਵਿੱਚ ਚੋਣ ਮੁਹਿੰਮ ਵਿੱਚ ਮੇਰੀ ਪਾਰਟੀ ਵੱਲੋਂ ਡਿਊਟੀ ਲੱਗੀ ਆ, ਔਰ ਮੈਂ ਜੋ ਦਿੱਲੀ ਦਾ ਹਾਲ ਦੇਖ ਕੇ ਆਇਆ, ਜੋ ਦਿੱਲੀ ਦੇ ਲੋਕਾਂ ਦੀ ਜ਼ਿੰਦਗੀ ਦੇਖ ਕੇ ਆਇਆ, ਮੈਂ ਸਮਝਦਾ ਵੀ mohali ਦੇ ਲੋਕ ਤੇ ਉਸ ਅਕਾਲ ਪੁਰਖ ਦਾ, ਉਸ ਪਰਮਾਤਮਾ ਦਾ, ਉਸ ਅੱਲਾ ਦਾ ਧੰਨਵਾਦ ਕਰਨ ਵੀ ਜਿਹਨੇ mohali 'ਚ ਸਾਨੂੰ ਇੰਨਾ ਵਧੀਆ ਮਾਹੌਲ ਦਿੱਤਾ, ਇੰਨੇ ਵਧੀਆ ਪਾਰਕ ਦਿੱਤੇ ਆ, ਇੰਨੀ ਗਰੀਨਰੀ ਦਿੱਤੀ ਹੈ।
ਬਿਲਕੁਲ। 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 ਹੂੰ। ਹੂੰ। ਬਿਲਕੁਲ। ਬਿਲਕੁਲ। ਹੂੰ। ਹੂੰ। ਬਿਲਕੁਲ। ਬਿਲਕੁਲ।
ਪਰ ਠੀਕ ਹੈ, ਕਮੀਆਂ ਬਹੁਤ ਨੇ, ਕਿਉਂਕਿ ਇਹ mohali ਜਿਹੜਾ ਵਾ ਨਵਾਂ ਡਿਵੈਲਪ ਹੋਇਆ, ਅੱਜ ਸਾਨੂੰ ਬਹੁਤ ਕੁਝ ਸਿੱਖਣ ਦੀ ਲੋੜ ਸੀ।
ਹੂੰ। ਹੂੰ। ਬਿਲਕੁਲ।
ਪਰ ਮੈਨੂੰ ਇਹ ਗੱਲ ਕਹਿਣ 'ਚ ਵੀ ਕੋਈ ਦਿੱਕਤ ਨਹੀਂ ਭਈ mohali ਨੂੰ ਕਿਉਂਕਿ ਵਸਾਉਣ ਦਾ ਸਾਰੀ ਜ਼ਿੰਮੇਵਾਰੀ, ਇਨਫਰਾਸਟਰਕਚਰ ਦੀ ਸਾਰੀ ਜ਼ਿੰਮੇਵਾਰੀ ਗਮਾਡਾ ਦੀ ਹੈ, ਪੰਜਾਬ ਸਰਕਾਰ ਦੀ ਹੈ।
ਹੂੰ। ਬਿਲਕੁਲ। ਬਿਲਕੁਲ।
ਪਰ ਉਹਦੇ ਵਿੱਚ ਗਮਾਡਾ ਬੁਰੀ ਤਰ੍ਹਾਂ ਮੈਂ ਸਮਝਦਾ, ਜੇ ਕਹਿ ਸਕਦਾ ਮੈਂ ਫੇਲ ਹੋਇਆ ਨਹੀਂ ਤੇ, ਪਰ ਉਹ ਕਿਉਂਕਿ ਇੱਕ ਸਰਕਾਰ ਦਾ ਕਮਾਈ ਦਾ ਸਾਧਨ ਬਣ ਗਿਆ, ਇੱਕ ਸਰਕਾਰ ਦਾ ਕਮਾਊ ਪੁੱਤ ਬਣ ਗਿਆ, ਉਹ ਇੱਕ ਪ੍ਰਾਪਰਟੀ ਡੀਲਰ ਬਣ ਗਿਆ, ਨਾ ਕਿ ਉਹਨੇ ਪੈਸਾ ਤਾਂ ਕਮਾਉਣ ਦੀ ਵਾਸਤੇ ਜ਼ਰੂਰ ਉਹ ਕਾਮਯਾਬ ਰਿਹਾ, ਪਰ ਮੈਂ ਸਮਝਦਾ ਵੀ ਉਹ ਜੋ ਲੋਕਾਂ ਨੂੰ ਬੁਨਿਆਦੀ ਸਹੂਲਤਾਂ ਜੋ mohali ਦੇ ਜਿਸ ਪੱਧਰ 'ਤੇ, ਕਿਉਂਕਿ ਉਹਨਾਂ ਨੇ ਪਹਿਲਾਂ ਸੋਚਿਆ ਹੀ ਨਹੀਂ ਸੀ ਵੀ mohali ਇੰਨਾ ਫੈਲੇਗਾ, ਔਰ ਅੱਜ mohali ਤੁਸੀਂ ਚੰਡੀਗੜ੍ਹ ਨੂੰ ਮੈਂ ਜੇ ਕਹਾਂ ਕਈ ਮੁੱਦਿਆਂ 'ਚ ਪਿੱਛੇ ਛੱਡ ਗਿਆ, ਔਰ ਅੱਜ mohali ਇੰਟਰਨੈਸ਼ਨਲ ਏਅਰਪੋਰਟ ਆ, ਪਰ mohali ਦੀ ਬਦਕਿਸਮਤੀ ਦੇਖੋ ਨਾ, mohali 'ਚ ਬੱਸ ਸਟੈਂਡ ਹੈ ਨਹੀਂ।
ਹੂੰ। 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 ਬਿਲਕੁਲ। ਹੂੰ। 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 ਪਿੱਛੇ ਛੱਡ ਗਿਆ, ਬਿਲਕੁਲ। ਬਿਲਕੁਲ। ਹੂੰ। ਬਿਲਕੁਲ।
ਉਹਦੇ ਲਈ ਮੈਂ ਹਾਈ ਕੋਰਟ ਧੱਕੇ ਖਾ ਰਿਹਾ।
ਹੂੰ।
ਪਿਛਲੇ 8-10 ਸਾਲ ਤੋਂ ਬੱਸ ਸਟੈਂਡ ਬਣ ਕੇ ਤਿਆਰ ਹੋਇਆ, ਉਹ ਚੱਲਿਆ ਨਹੀਂ।
ਹੂੰ।
ਉਹਦੇ ਨਾਲ ਦੀ ਸੜਕ ਜਿਹੜੀ ਆ ਪਿਛਲੇ 12-14 ਸਾਲਾਂ ਤੋਂ ਬੰਦ ਪਈ ਆ।
ਹੂੰ।
ਅੱਜ mohali ਦੀ ਐਂਟਰੀ ਪੁਆਇੰਟ ਆ, ਉਹ ਅੱਜ ਉੱਥੇ ਜਾਮ ਲੱਗਦਾ ਸ਼ਾਮ ਨੂੰ, ਲੋਕਾਂ ਦਾ ਲੰਘਣਾ ਜਿਹੜਾ ਵਾ ਉਹ ਮੁਸ਼ਕਿਲ ਆ।
ਹੂੰ। ਬਿਲਕੁਲ।
ਉਹ ਇਹੋ ਜਿਹੇ ਮਸਲੇ ਜਿਹੜੇ ਆ ਮੈਂ ਸਮਝਦਾ ਜਿਹਦੇ 'ਚ ਗਮਾਡਾ ਹੀ ਮੁੱਖ ਤੌਰ 'ਤੇ ਇਹ ਰੋਲ ਅਦਾ ਕਰ ਸਕਦਾ ਸੀ, ਗਮਾਡਾ ਦੇ ਅਧਿਕਾਰੀ ਕਰ ਸਕਦੇ ਸਨ।
ਹੂੰ। ਹੂੰ।
ਉਹਨਾਂ 'ਚ ਵਿਜ਼ਨ ਦੀ ਘਾਟ ਕਹਿ ਲਓ, ਉਹਨਾਂ 'ਚ ਕੋਈ ਪੋਲੀਟੀਕਲ ਸਿਸਟਮ ਦੇ ਵਿੱਚ ਪੂਰੀ ਪ੍ਰੈਸ਼ਰ ਕਹਿ ਲਓ, ਉਹਦੇ 'ਚ ਬਹੁਤ ਸਾਰੀਆਂ ਉਹਨਾਂ ਨੇ ਕਮੀਆਂ ਜਿਹੜੀਆਂ ਮੈਂ ਸਮਝਦਾ ਛੱਡ ਦਿੱਤੀਆਂ।
ਹੂੰ। ਹੂੰ।
ਅੱਜ mohali ਦਾ ਜਿੱਕੂ ਤੁਸੀਂ ਹੁਣੇ ਸ਼ੁਰੂ 'ਚ ਕਿਹਾ ਵਾ ਵੀ ਸੜਕ ਚੌੜੀ ਕਰਤੀ, ਹੁਣ ਅੱਜ ਤੁਸੀਂ ਦੇਖੋ ਨਾ ਉੱਪਰ ਪਲੈਨਿੰਗ ਹੀ ਕੋਈ ਨਹੀਂ ਵੀ ਤੁਸੀਂ ਕਿਸ ਲੈਵਲ 'ਤੇ ਕਿੱਦਾਂ ਕਰਨਾ ਵਾ।
ਬਿਲਕੁਲ। ਹੂੰ।
ਅੱਜ ਗਮਾਡਾ ਦੀਆਂ ਜਿਹੜੀਆਂ 11 ਫੇਸ ਦੇ ਸ਼ੋਅਰੂਮ ਆ, 9 ਫੇਸ ਦੇ ਸ਼ੋਅਰੂਮ ਆ, ਉਹਨਾਂ ਦੇ ਅੱਗੇ ਜਗ੍ਹਾ ਤਿੰਨ ਮੰਜ਼ਲੀ ਸ਼ੋਅਰੂਮ ਨੇ।
ਹੂੰ। ਬਿਲਕੁਲ।
ਉਹਦੇ ਤਿੰਨ ਮੰਜ਼ਲੀ ਸ਼ੋਅਰੂਮ ਦੇ ਵਿੱਚ ਉਸ ਕਸਟਮਰ ਨੇ ਵੀ ਜਾਣਾ, ਉਹਦੇ ਮਾਲਕ ਨੇ ਗੱਡੀ ਵੀ ਖਿਲਾਰਨੀ ਆ, ਉੱਥੇ ਕੋਈ ਬੈਂਕ ਵੀ ਆ, ਉਹਦੇ ਵਿੱਚ ਕੋਈ ਮੈਡੀਕਲ ਡਾਕਟਰ ਵੀ ਹੈਗਾ, ਇੱਕ ਦੋ ਤਿੰਨ ਉਹਦੇ 'ਚ ਹੋਟਲ ਹੈਗੇ ਨੇ, ਉੱਥੇ ਅੰਦਰ ਕਮਰੇ ਨੇ, ਉਹ ਕਿੱਥੇ ਗੱਡੀ ਰੋਕੇਗੀ?
ਬਿਲਕੁਲ। ਬਿਲਕੁਲ। ਹੂੰ।
ਅੱਜ ਮੈਂ ਸਮਝਦਾ mohali ਦੇ ਵਿੱਚ ਸਭ ਤੋਂ ਵੱਡੀ ਮਸਲਾ ਹੀ ਜਿਹੜਾ ਵਾ, ਆਉਣ ਵਾਲੇ ਸਮੇਂ ਦੇ 'ਚ ਜੇ ਸਭ ਤੋਂ ਵੱਧ ਮੁਸ਼ਕਲ ਦਾ ਸਾਹਮਣਾ ਕਰਨਾ ਪਵੇਗਾ, ਉਹ ਪਾਰਕਿੰਗ ਦਾ। ਔਰ ਅੱਜ ਕਿਉਂ ਗੱਡੀਆਂ ਬਹੁਤ ਹੋ ਗਈਆਂ।
ਪਹਿਲਾਂ ਤਾਂ ਕਿਸੇ ਸਮੇਂ ਬੇਦੀ ਸਾਹਿਬ, ਇਕੱਲੇ ਇੱਕ ਇੱਕ ਵਾਰਡ ਦੀ ਗੱਲ ਕਰੀਏ, ਪਾਰਕਿੰਗ ਗੱਡੀਆਂ ਖਿਲਾਰਨ ਵਾਸਤੇ ਪਾਰਕਾਂ ਦੀਆਂ ਗਰਿੱਲਾਂ ਪਿੱਛੇ ਕੀਤੀਆਂ ਸੀ ਵੀ ਗੱਡੀ ਖੜ੍ਹ ਜੇ। ਹੁਣ ਕੀ ਲੱਗਦਾ, ਰੋਡ ਤੇ ਜਦੋਂ ਲੋਕ ਗੱਡੀਆਂ ਖੜਾਉਣਗੇ ਉਦੋਂ ਚਲਾਨ ਹੋ ਜਾਣੇ?
ਮੈਨੂੰ ਉਹ ਖੁਸ਼ੀ ਹੈ ਵੀ ਮੈਂ ਜਦੋਂ ਉਦੋਂ, ਪਰ ਜਦੋਂ ਅੱਜ ਤੋਂ 20 ਸਾਲ ਪਹਿਲਾਂ mohali ਦਾ ਸਭ ਤੋਂ, ਜਦੋਂ ਮੈਂ ਪਹਿਲੀ ਵਾਰੀ ਕੌਂਸਲਰ ਬਣਿਆ ਸੀ 2005 'ਚ, ਸਭ ਤੋਂ ਪਹਿਲਾਂ ਗਰਿੱਲਾਂ ਪਿੱਛੇ ਕਰਨ ਦਾ ਕੰਮ ਮੈਂ ਕੀਤਾ ਸੀ ਪੰਜ ਫੇਸ ਵਿੱਚ।
ਜੀ ਬਿਲਕੁਲ ਬਿਲਕੁਲ
ਉਹ ਪੰਜ ਫੇਸ ਦਾ ਕੁਝ ਏਰੀਆ ਮੇਰੇ ਨਾਲ ਸੀ। ਪਹਿਲਾ ਪਾਰਕ mohali ਦਾ ਗਰਿੱਲਾਂ ਪਿੱਛੇ ਕਰਨ 'ਚ ਪੰਜ ਫੇਸ ਤੋਂ ਸ਼ੁਰੂਆਤ ਮੈਂ ਕੀਤੀ ਸੀ ਇਸ ਦੀ।
ਬਿਲਕੁਲ ਬਿਲਕੁਲ
ਪਰ ਗਮਾਡਾ ਨੇ ਉਸ ਤੋਂ ਬਾਅਦ ਸੈਕਟਰ ਵਸਾਏ।
ਬਿਲਕੁਲ
ਗਮਾਡਾ ਨੇ ਉਹ ਸੋਚਿਆ ਨਹੀਂ ਵੀ ਉੱਥੇ ਪਾਰਕ ਪਿੱਛੇ ਕਰਨੇ ਪਏ ਆ, ਵੀ ਅੱਗੇ ਅਸੀਂ ਪਾਰਕਿੰਗ ਜਿਹੜੀ ਹੈ ਕੋਈ ਸੁਵਿਧਾ ਲੋਕਾਂ ਨੂੰ ਦਈਏ।
ਹੂੰ ਬਿਲਕੁਲ।
ਤੁਸੀਂ ਹੋਰ ਤੇ ਹੋਰ ਲਾਓ, ਮੈਂ ਤੇ ਤੁਸੀਂ ਹੁਣੇ ਕੁਛ ਦਿਨ, ਹਾਲੇ ਕੁਛ ਮਹੀਨੇ ਪਹਿਲਾਂ, ਤੁਹਾਨੂੰ ਇੰਨੇ ਸਾਲ ਹੋ ਗਿਆ mohali 'ਚ ਰਹਿੰਦੇ ਆ, ਮੈਨੂੰ ਤੇ 20 ਸਾਲ ਹੋ ਗਿਆ।
ਬਿਲਕੁਲ।
ਅੱਜ ਦੇਖੋ ਤੁਸੀਂ ਸਭ ਤੋਂ ਟ੍ਰੈਫਿਕ ਰਸ਼ ਵਾਲਾ ਏਰੀਆ ਜਿਹੜੀ ਏਅਰਪੋਰਟ ਰੋਡ ਜਦੋਂ ਬਣੀ ਸੀ, ਅਸੀਂ ਕਹਿੰਦੇ ਸਾਂ ਵੀ ਏਅਰਪੋਰਟ ਰੋਡ ਬਣ ਗਈ ਹੈ, mohali ਦੀ ਜ਼ੋਨ ਸੁਧਰ ਜਾਏਗੀ।
ਬਿਲਕੁਲ ਹੂੰ ਬਿਲਕੁਲ।
ਪਰ ਅੱਜ ਸਭ ਤੋਂ ਵੱਧ ਉਹ ਉੱਥੇ ਜਾਮ ਲੱਗਣ ਲੱਗ ਪਿਆ, ਕਿਉਂਕਿ ਜਦੋਂ ਰੋਡ ਬਣਾਈ ਇਹਨਾਂ ਨੇ ਇੰਨੀਆਂ ਅੱਜ ਰੈੱਡ ਲਾਈਟਾਂ ਲਾਤੀਆਂ, ਕਿਉਂਕਿ ਇਹਨਾਂ ਨੂੰ ਪਤਾ ਸੀ ਵੀ ਅੱਧਾ mohali ਅਸੀਂ ਨਵਾਂ ਵਸਾਉਣ ਜਾ ਰਹੇ ਹਾਂ।
ਹੂੰ ਹੂੰ ਬਿਲਕੁਲ। ਪਲਾਨਿੰਗ ਸੀ।
mohali ਅੱਗੇ ਇੰਨਾ ਉਹਦਾ ਜਿਹੜਾ ਵਿਸਥਾਰ ਹੋਣ ਜਾ ਰਿਹਾ, ਉਹਦੇ ਮੁਤਾਬਕ ਇਹ ਸੜਕ ਜਿਹੜੀ ਹੈ ਇਹਦੇ 'ਤੇ ਫਲਾਈਓਵਰ ਬਣਨੇ ਚਾਹੀਦੇ ਸਨ, ਲੇਕਿਨ ਇਹਨਾਂ ਨੇ ਕੋਈ ਫਲਾਈਓਵਰ ਨਹੀਂ ਬਣਾਇਆ, ਕੋਈ ਅੰਡਰ ਪਾਸ ਨਹੀਂ ਬਣਾਇਆ।
ਹੂੰ
ਔਰ ਉਹਦੇ ਤੋਂ ਉੱਤੇ ਇਹਨਾਂ ਦੀ ਅੱਜ mohali ਦੇ ਤਰਾਸਦੀ ਦੇਖੋ, ਇਹਨਾਂ ਦੀ ਅਫਸਰਸ਼ਾਹੀ ਦੀ ਜਾਂ ਟਾਊਨ ਪਲੈਨਰਾਂ ਦੀ ਜਾਂ ਜਿਨ੍ਹਾਂ ਨੇ ਵੀ ਕੋਈ ਕੀਤਾ, ਸਾਈਟਾਂ ਵੇਚੀਆਂ ਪੈਸਾ ਕਮਾਉਣ ਵਾਸਤੇ, ਉਹਦੇ ਸਾਹਮਣੇ ਸਿੰਘ ਸ਼ਹੀਦਾਂ ਗੁਰਦੁਆਰਾ ਸਾਹਮਣੇ ਮਾਲ ਬਣਾ ਤਾ।
ਹੂੰ ਬਿਲਕੁਲ।
ਮਾਲ ਦੇ ਨਾਲ ਸੜਕ ਉੱਤੇ ਜਿਹੜੇ ਆ ਪਾਰਕਿੰਗ ਗੱਡੀਆਂ, ਅੱਜ ਤੁਸੀਂ ਦੇਖੋ ਨਾ ਉੱਥੇ ਕਿੰਨਾ ਸਾਰੇ ਖਾਣ ਪੀਣ ਦੇ ਫੂਡ ਕੋਰਟ ਖੁੱਲ੍ਹ ਗਏ।
ਹੂੰ ਬਿਲਕੁਲ।
ਸ਼ਾਮ ਨੂੰ ਤੁਸੀਂ ਜਾ ਕੇ ਵੇਖੋ, ਸੜਕ 'ਤੇ ਸਾਰੀ ਗੱਡੀ ਪਾਰਕਿੰਗ, ਕੋਈ ਜਗ੍ਹਾ ਹੀ ਛੱਡੀ।
ਬਿਲਕੁਲ।
ਉਹ ਇਹ ਪਲੈਨਿੰਗ ਦੀ ਘਾਟ, ਕਿਉਂਕਿ ਉੱਥੇ ਚਾਹੀਦੀ ਨਹੀਂ ਸੀ ਇਹ ਜਿਹੜੀ ਆ ਸੜਕ ਦੇ ਉੱਤੇ ਕਿਨਾਰੇ ਦੇ ਉੱਤੇ ਤੁਸੀਂ ਰੈੱਡ ਲਾਈਟ ਆ, ਉੱਥੇ ਚਾਰ ਬੰਨੇ ਪੰਜ ਬੰਨੇ ਸੜਕਾਂ ਨੇ, ਸਰਹਿੰਦ ਰੋਡ ਆ ਨਾਲ ਨਾਲ ਦੂਜੀ ਆ, ਅਤੇ ਉਹ ਸਾਹਮਣੇ ਗੁਰਦੁਆਰਾ ਵਾ, ਉਹ ਸਾਰਾ ਕੋਰਟ ਦਾ ਟ੍ਰੈਫਿਕ ਉੱਥੇ ਜਾਂਦਾ ਵਾ।
ਹੂੰ ਹੂੰ
ਉੱਥੇ ਤੁਸੀਂ ਉਸ ਸਾਈਡ 'ਤੇ ਦੂਜੇ ਬੰਨੇ ਹੁਣ ਸਾਹਮਣੇ ਉਹਦੇ ਇੱਕ ਜਗ੍ਹਾ ਹੋਰ ਸੀ, ਉਹ ਉਹਨਾਂ ਨੇ ਪ੍ਰਾਈਵੇਟ ਬਿਲਡਰ ਨੂੰ ਵੇਚਤੀ ਹੈ, ਉੱਥੇ ਫਲੈਟ ਬਣਨੇ ਨੇ।
ਬਿਲਕੁਲ। ਬੇਦੀ ਸਾਹਿਬ, ਇੱਕ ਗੱਲ ਤੁਸੀਂ ਹੋਰ ਨੋਟ ਕੀਤੀ, ਜਿਵੇਂ ਆਪਾਂ ਨਵੇਂ ਸੈਕਟਰਾਂ ਦੀ ਗੱਲ ਕਰਦੇ ਹਾਂ, 67, 68, 69, 70, ਇੱਧਰ ਵਾਲੀ mohali ਤੋਂ ਇੱਧਰ ਵਾਲਾ ਜਿਹੜਾ ਨਵੇਂ ਸੈਕਟਰਾਂ ਦੀ ਲਾਈਨ ਆਉਂਦੀ ਆ, ਉੱਥੇ ਕਿਤੇ ਸੀਪੀ ਮੋਲ ਬਣ ਗਿਆ, ਕੋਈ ਹੋਰ ਮੋਲ ਬਣ ਗਏ, ਕਾਫੀ ਜਿਹੜੇ, ਕਿਉਂਕਿ ਜਿਹੜੇ ਆ ਉਹ ਕੋਠੀਆਂ ਦਾ ਏਰੀਆ ਸੀਗਾ, ਜਿੰਨਾ ਕੋਠੀਆਂ ਨਾਲ ਪਾਰਕ ਸੀਗੀ ਖਾਲੀ, ਉਹ ਪਾਰਕਾਂ ਤਾਂ ਕੋਠੀਆਂ ਦੀ ਸਾਰੀਆਂ ਖਤਮ ਕਰਤੀਆਂ।
ਨਹੀਂ ਮੈਂ ਤੁਹਾਨੂੰ ਉਹ ਦੱਸ ਰਿਹਾ ਨਾ ਵੀ ਅੱਜ ਗਮਾਡਾ ਪ੍ਰਾਪਰਟੀ ਡੀਲਰ ਬੰਦ ਕਰਕੇ ਉਹਨੇ ਸੀਪੀ ਮਾਲ ਖੋਲ੍ਹਤਾ।
ਹਾਂ
ਹੁਣ ਸੀਪੀ ਮਾਲ ਖੋਲ੍ਹਣ ਦੇ ਨਾਲ ਉੱਥੇ ਦੱਸੋ ਨਾ ਤੁਸੀਂ ਮਾਲ ਦੇ ਉੱਤੇ ਤੁਸੀਂ ਉਹਨੂੰ ਮਾਲ ਖੋਲ੍ਹਣ ਨੂੰ ਪਿੱਛੇ ਖੋਲ੍ਹੋ, ਕੋਈ ਜਗ੍ਹਾ ਤਾਂ ਦਿਓ ਯਾਰ ਤੁਸੀਂ ਉਹਦੇ।
ਹੂੰ ਹੂੰ ਹੂੰ
ਬਿਲਕੁਲ ਹੀ ਅੱਜ ਸਲਿੱਪ ਰੋਡ ਜਿਹੜੀ ਆ ਉਹ ਸਾਰੀ ਤੁਸੀਂ ਉਹਨਾਂ ਨੂੰ ਕਬਜ਼ਾ ਦੇ ਦਿੱਤਾ।
ਅੱਜ ਉਹਦੇ ਨਾਲ ਜਿਹੜੀ ਅੰਦਰਲੀ ਉਹਦੀ ਹੈਗੀ ਆ ਰੋਡ ਜਿਹੜੀ, ਉਹ ਸਾਰੀ ਉਹਨਾਂ ਦੇ ਕੋਲ ਆ। ਉਹਦਾ ਕਾਰਨ ਕੀ ਹੈ ਵੀ ਪਲਾਨ ਨਹੀਂ ਹੈਗਾ, ਅੱਗੇ ਥੱਲੇ ਸਟਾਫ ਨਹੀਂ ਹੈਗਾ, ਮੇਨਟੇਨੈਂਸ ਕਾਰਪੋਰੇਸ਼ਨ ਨੂੰ ਦੇਤੀ ਉਹਨਾਂ ਨੇ, ਕਾਰਪੋਰੇਸ਼ਨ ਕੋਈ ਇਨਕਮ ਆਫ ਸੋਰਸ ਨਹੀਂ ਦਿੱਤਾ। ਅੱਜ ਖਾਲੀ ਪਲਾਟ ਸਾਰੇ mohali ਦੇ ਜਿਹੜੇ ਆ ਜਾਂ ਸ਼ੋਰੂਮ mohali ਦੇ ਜਿੰਨੇ, ਭਾਵੇਂ 3B2 'ਚ ਕੋਈ ਬੂਥ ਵਿਕਿਆ ਹੁਣ 2 ਕਰੋੜ ਰੁਪਏ ਦਾ ਬੂਥ ਵਿਕਿਆ, ਉਹਦੀ ਕਮਾਈ ਸਾਰੀ ਗਮਾਡਾ ਕਰਦਾ, ਲੇਕਿਨ ਉਹਦਾ ਗੰਦ ਸਾਰਾ ਜਿਹੜਾ ਕਾਰਪੋਰੇਸ਼ਨ ਨੂੰ ਚੱਕਣਾ ਪੈਂਦਾ। ਉਹ ਜੇ ਉੱਥੇ ਨਾਲ ਪਲਾਟਾਂ ਦੇ ਵਿੱਚ ਘਾਹ ਹੋ ਜਾਂਦਾ, ਉਹਦੀ ਸਫਾਈ, ਉਹਦੀ ਜਿਹੜੀ ਆ ਪੈਨਲਟੀ ਜਿਹੜੀ ਆ ਗਮਾਡਾ ਲੈਂਦਾ, ਨਕਸ਼ੇ ਗਮਾਡਾ ਪਾਸ ਕਰਦਾ। ਅੱਜ ਤੁਸੀਂ ਹੋਰ ਤਰਾਸਦੀ ਦੇਖੋ ਨਾ ਵੀ ਅਸੀਂ ਰੌਲਾ ਵੀ ਮੈਂ 20 ਵਾਰੀ ਗਮਾਡਾ ਨੂੰ ਕਿਹਾ, ਗਮਾਡਾ ਦੀ ਇੱਕ ਪਾਲਿਸੀ ਆ ਵੀ ਜਿਹੜੇ ਜਿੱਥੇ ਇਹਨਾਂ ਨੇ ਬੂਥ ਬਣਾਏ, ਅੱਜ ਵੀ ਬੂਥ ਜਿਹੜੇ ਬਣੇ ਨੇ ਜਾਂ ਜਿਹੜੀਆਂ ਬੇਸ਼ੱਪਾਂ ਬਣੀਆਂ, ਉਹਨਾਂ ਨਾਲ ਇਹਨਾਂ ਸੀਵਰ ਦੀਆਂ ਲਾਈਨਾਂ ਨਹੀਂ ਪਾਈਆਂ, ਸਟਾਰਮ ਦੀਆਂ ਲਾਈਨਾਂ ਨਹੀਂ ਪਾਈਆਂ, ਕਿਉਂਕਿ ਉਹ ਪਲੈਨਿੰਗ ਮੁਤਾਬਕ ਛੋਟੀ ਉੱਥੇ ਕਮਰਸ਼ ਜਿਹੜੀਆਂ ਦੁਕਾਨਾਂ ਖੁੱਲ੍ਹਦੀਆਂ ਸੀ, ਕੋਈ ਸਟੇਸ਼ਨਰੀ ਦੀ ਖੁੱਲ੍ਹ ਗਈ, ਕੋਈ ਦੂਜੀ ਖੁੱਲ੍ਹ ਗਈ, ਕੋਈ ਛੋਟੀਆਂ ਖੁੱਲ੍ਹ ਗਈਆਂ, ਮੈਡੀਸਨ ਖੁੱਲ੍ਹ ਗਈ, ਕੋਈ ਦਵਾਈਆਂ ਦੀ ਖੁੱਲ੍ਹ ਗਈ, ਹੋਰ ਇੱਦਾਂ। ਪਰ ਅੱਜ ਤੁਸੀਂ ਦੇਖੋ mohali ਦੇ ਬੂਥਾਂ ਵਿੱਚ ਮੈਕਸੀਮਮ ਜਿਹੜੇ ਫੂਡ ਕੋਰਟ ਖੁੱਲ੍ਹ ਗਏ, ਢਾਬੇ ਖੁੱਲ੍ਹ ਗਏ, ਚਾਹ ਚੂਰੀ ਖੁੱਲ੍ਹ ਗਏ। ਹਾਂਜੀ, ਔਰ ਉਹਦੇ ਨਾਲ ਕੀ ਆ ਵੀ ਉਹਨਾਂ ਦੀ ਉੱਥੇ ਪਾਣੀ ਦੀ ਵੇਸਟੇਜ, ਉਹਨਾਂ ਦੀ ਸੀਵਰ ਦੀ ਵੇਸਟੇਜ, ਉਹਨਾਂ ਦਾ ਗੰਦ, ਉਹਨਾਂ ਦਾ ਉਹ ਕਿੱਥੇ ਆ? ਉਹ ਸਾਰਾ ਸੀਵਰ 'ਚ ਡਾਇਰੈਕਟ ਸੁੱਟੀ ਜਾ ਰਹੇ ਆ, ਪਾਣੀ ਨਜਾਇਜ਼ ਵਰਤਦੇ ਨੇ।
ਸੀਵਰ। ਪਿੱਛੇ ਜਿਹੇ ਇੱਕ ਚਲਾਨ ਵੀ ਹੋਏ ਸੀ, ਪਰਚਾ ਦਰਜ ਹੋਇਆ 3B2 ਚ।
ਉਹ ਹੋਇਆ, ਪਰ ਗੱਲ ਇਹ ਵੀ ਉਹ ਫਾਲੋ ਅਪ ਹੈ ਨਹੀਂ ਉਹਦਾ, ਨਾ ਇਹਨਾਂ ਸਟਾਫ ਆ ਉਹਦੇ ਵਿੱਚ ਵੀ, ਉਹ ਗਮਾਡਾ ਦਾ ਰੋਲ, ਦੁਕਾਨਦਾਰ ਵੀ ਕੀ, ਇਹ ਸਰਕਾਰ ਜਾਂ ਤਾਂ ਉੱਥੇ ਸੀਵਰ ਪਾਉਣ ਜਾਂ ਤਾਂ ਦੁਕਾਨਾਂ ਖੋਲ੍ਹਣ ਦੇਣ।
ਦੁਕਾਨਦਾਰ ਵੀ ਕੀ ਕਰਨਗੇ?
ਅੱਜ ਜਾਂ ਤਾਂ ਉੱਥੇ ਕਾਰੋਬਾਰ ਖੋਲ੍ਹ ਲਿਆ ਕਿਸੇ ਨੇ, ਉਹ ਕਿਰਾਏ 'ਤੇ ਲੈ ਲਿਆ, ਮਾਲਕ ਕੋਈ ਆ, ਅੱਗੋਂ ਰੈਂਟ ਕਿਸੇ ਨੇ ਲੈ ਕੇ ਕੰਮ ਚਲਾ ਲਿਆ, ਪਰ ਉਹਦੇ ਨਾਲ ਕੀ ਆ, ਉਸ ਆਮ ਜਿਹੜਾ ਕਾਮਨ ਲੋਕ ਨੇ ਉਹ ਅੱਜ ਮੁਸ਼ਕਲ ਦਾ ਸਾਹਮਣਾ ਜਿਹੜਾ ਕਰਨਾ ਪੈ ਰਿਹਾ ਨੇ। ਤੁਸੀਂ ਦੇਖੋ ਨਾ ਵੀ ਅੱਜ ਤੁਸੀਂ ਕੋਰਟ ਦੇ ਬਾਹਰ ਚੱਲ ਜਾਓ, ਅੱਜ SSP ਦੇ ਦਫ਼ਤਰ ਦੇ ਬਾਹਰ ਚੱਲ ਜਾਓ, DC ਦਫ਼ਤਰ ਬਾਹਰ, ਉੱਥੇ ਗੱਡੀ ਖੜ੍ਹਾਉਣ ਨੂੰ ਜਗ੍ਹਾ ਨਹੀਂ ਹੈਗੀ।
ਬਿਲਕੁਲ, ਪਾਰਕਿੰਗ। ਬਿਲਕੁਲ।
ਤੁਸੀਂ ਈਵਨ ਗਮਾਡਾ ਜਿਹਨੇ ਸਾਰਾ mohali ਵਸਾਉਣਾ, ਉਹਦੇ ਦਫ਼ਤਰ ਦੇ ਬਾਹਰ ਚੱਲ ਜਾਓ, ਉੱਥੇ ਨੋ ਪਾਰਕਿੰਗ ਦੇ ਬੋਰਡ ਲੱਗੇ ਨੇ, ਉਹਦੇ ਥੱਲੇ ਗੱਡੀਆਂ ਖੜ੍ਹੀਆਂ ਨੇ, ਸਾਹਮਣੇ ਫੋਰਟਿਸ ਹਸਪੀਟਲ ਆ, ਨਾਲ ਉਹਦੇ ਜਿਹੜਾ ਪੰਚਾਇਤੀ ਰਾਜ ਦਫ਼ਤਰ ਆ ਸਾਰੇ ਪੰਜਾਬ ਦਾ, ਸਾਰੇ ਪੰਜਾਬ ਦੇ ਪੰਚਾਇਤਾਂ ਦੇ ਲੋਕਾਂ ਨੇ ਆਉਣਾ ਉੱਥੇ, ਡਾਇਰੈਕਟਰ ਦਫ਼ਤਰ ਆ ਸਾਰੇ ਉੱਥੇ ਆ, ਨਾਲ ਉਹਦੇ ਜਿਹੜਾ ਵਾ ਗੁਰਦੁਆਰਾ ਵਾ, ਨਾਲ ਉਹਦੇ ਉਹਨਾਂ ਨੇ ਇੱਕ ਸਾਈਡ ਇਹਨਾਂ ਨੇ ਹੋਰ ਵੇਚਤੀ ਆ ਆਪਣਾ ਕਮਰਸ਼ੀਅਲ।
ਬਿਲਕੁਲ, ਪਾਰਕਿੰਗ। ਅੰਦਰੋਂ ਗੱਡੀ ਜਾਣ ਨਹੀਂ ਦਿੰਦੇ, ਅੰਦਰ ਗੱਡੀ ਨਹੀਂ ਜਾਣ ਦਿੰਦੇ। ਬਿਲਕੁਲ ਬਿਲਕੁਲ।
ਮੈਂ ਤਾਂ ਗਮਾਡਾ ਨੂੰ ਪਿੱਛੇ ਵੀ ਬੇਨਤੀ ਕੀਤੀ ਆ, ਹੁਣ ਫਿਰ ਕਰਨ ਜਾ ਰਿਹਾ ਵੀ ਇੱਥੇ ਪਾਰਕਿੰਗ ਕੋਈ ਮਲਟੀ ਸਟੋਰੀ ਪਾਰਕਿੰਗ ਜਿਹੜੀਆਂ, ਤੁਸੀਂ ਆਈਵੀ ਹਸਪੀਟਲ ਆ ਉਹਦੇ ਸਾਹਮਣੇ ਦੇਖੋ ਨਾ, ਉਹਦੇ ਸਾਹਮਣੇ ਕੋਈ ਆਈਵੀ ਹਸਪੀਟਲ ਦੇ ਸਾਹਮਣੇ ਪਾਰਕਿੰਗ ਜਿਹੜੀ ਆ ਉਹ ਕਮਰਸ਼ੀਅਲ ਜਗ੍ਹਾ, ਜਿੱਦਣ ਸ਼ੋਰੂਮ ਬਣ ਗਈ ਉੱਥੇ ਗੱਡੀ ਖੜ੍ਹਨ ਨੂੰ ਜਗ੍ਹਾ ਨਹੀਂ ਰਹਿਣੀ।
ਬਣਾਈ ਜਾਵੇ। ਬਿਲਕੁਲ।
ਅੱਜ ਹਰ ਘਰ ਵਿੱਚ ਕਿਉਂਕਿ mohali ਦੀ ਪ੍ਰਾਪਰਟੀ ਦੀ ਕੀਮਤ ਮੱਕੜ ਸਾਹਿਬ ਇੰਨੀ ਹੋ ਗਈ ਆ ਵੀ ਤਿੰਨ ਹਰ ਫਲੋਰ ਵਾਈਜ਼ ਵਿਕਣ ਲੱਗ ਪਏ, ਭਾਵੇਂ ਕਿ ਲੀਗਲੀ ਤੌਰ 'ਤੇ ਫਲੋਰਾਂ ਨਹੀਂ ਵਿਕਦੀਆਂ, ਪਰ ਉਹ ਸ਼ੇਅਰ ਵਿਕਣ ਲੱਗ ਪਏ। 25, 33 ਜੋ ਵੀ ਇਹਨਾਂ ਨੇ ਪਰਸੈਂਟੇਜ ਬਣਾਇਆ, ਉਹਦੇ ਮੁਤਾਬਕ ਫਸਟ ਫਲੋਰ 'ਤੇ ਮਾਲਕ ਹੋਰ ਆ, ਸੈਕਿੰਡ 'ਤੇ ਹੋਰ ਆ, ਥਰਡ 'ਤੇ ਹੋਰ ਆ।
ਤੇ ਹੋਰ ਥਰਡ ਤੇ।
ਹੁਣ ਜੇ ਮੈਂ ਆਪਣੇ ਜਿੱਥੇ ਆਪਾਂ ਅੱਜ ਬੈਠੇ ਹਾਂ 3B2 ਦੀ ਗੱਲ ਕਰੀਏ, ਅੱਜ 7.5 ਮਰਲੇ ਦੀ ਜਿਹੜੀ 200 ਗਜ ਦੀ ਕੋਠੀ ਆ, ਮੰਜ਼ਲਾਂ 'ਚ ਬਣ ਕੇ 6 ਕਰੋੜ ਦੀ ਵਿਕਣ ਲੱਗ ਪਈ।
ਬਿਲਕੁਲ।
ਜਦੋਂ 6 ਕਰੋੜ ਦੀ ਜਿਹੜੀ ਜਾਂ 2-2, 2.5-2.5 ਕਰੋੜ ਦੀ ਫਸਟ ਫਲੋਰ, ਸੈਕਿੰਡ ਫਲੋਰ ਵਿਕਦੀ ਆ, ਤੇ ਉਹ ਜਿਸ ਬੰਦੇ ਨੇ 2-2.5 ਕਰੋੜ ਰੁਪਏ ਖਰਚਿਆ, ਉਹਦੇ ਕੋਲ ਇੰਨੀ ਕਪੈਸਿਟੀ ਰੱਖਦਾ ਵੀ ਉਹ ਇੱਕ ਦੋ ਗੱਡੀਆਂ ਵੀ ਰੱਖੇਗਾ।
ਬਿਲਕੁਲ। ਬਿਲਕੁਲ।
ਉਹਦੇ ਕੋਲ ਜਗ੍ਹਾ ਇੱਕ ਪਾਰਕਿੰਗ ਦੀ ਹੈ ਨਹੀਂ। ਮੈਂ ਗਮਾਡਾ ਨੂੰ ਬੇਨਤੀ ਕੀਤੀ ਸੀ ਅੱਜ ਤੋਂ ਕਈ ਸਾਲ ਪਹਿਲਾਂ ਵੀ ਕਮ ਸੇ ਕਮ ਜਿਹੜੇ ਤੁਸੀਂ ਨਵੇਂ ਸੈਕਟਰ ਬਣਾ ਰਹੇ ਹੋ, ਉਹਦੇ 'ਚ ਉਹਨਾਂ ਨੂੰ ਅਸੀਂ ਇੱਕ ਬੰਨੇ ਦੇ 18 ਮੰਜ਼ਲੇ ਟਾਵਰ ਬਣਾ ਦਿੱਤੇ, ਇੱਕ ਬੰਨੇ ਅਸੀਂ ਰੈਜ਼ੀਡੈਂਸ਼ੀਅਲ ਨੂੰ ਲੋਕਾਂ ਨੂੰ ਤਿੰਨ ਮੰਜ਼ਲੀ ਤੱਕ ਅਲਾਓ ਕਰਦੇ ਹਾਂ, ਚੌਥੀ ਮੰਜ਼ਿਲ ਅਸੀਂ ਅਲਾਓ ਨਹੀਂ ਕਰਦੇ।
ਹੂੰ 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 ਹੂੰ
ਮੈਂ ਬੇਨਤੀ ਕੀਤੀ ਸੀ ਵੀ ਇਹਦੇ ਲਈ ਤੁਸੀਂ ਚਾਰ ਮੰਜ਼ਿਲਾਂ ਜਿਹੜੀਆਂ ਨੇ ਉਹ ਸਾਨੂੰ ਅਲਾਓ ਕਰੋ।
ਬਿਲਕੁਲ।
ਗਰਾਊਂਡ ਫਲੋਰ ਜਿਹੜੀ ਆ, ਜਿਵੇਂ ਦਿੱਲੀ ਪੈਟਰਨ 'ਤੇ, ਪੰਚਕੂਲੇ ਪੈਟਰਨ 'ਤੇ, ਉਹਨੂੰ ਪਾਰਕਿੰਗ ਜਿਹੜੀ ਆ, ਤਾਂ ਕਿ ਉਹਦੀਆਂ ਗੱਡੀਆਂ 3, 4, 2 ਤੇ ਉਹ ਅੰਦਰ ਜਾਣਗੀਆਂ, ਸੇਫ ਰਹਿਣਗੀਆਂ।
ਪਾਰਕਿੰਗ ਹੋ ਜਾਏ, ਬਿਲਕੁਲ। ਪਾਰਕਿੰਗ ਸੇਫ ਰਹਿਣਗੀਆਂ ਨਾਲੇ। ਹੂੰ
ਹੁਣ ਉਹ ਤੇ ਬਾਹਰ ਪਾਰਕਿੰਗ ਲਈ ਫਿਰ ਉੱਥੇ ਕੋਈ ਦੁੱਖ ਸੁੱਖ ਵੀ ਹੋਣਾ ਗਲੀ ਮੁਹੱਲੇ 'ਚ, ਕਿਸੇ ਦੇ ਘਰ ਗੈਸਟ ਵੀ ਆਉਣਾ, ਕੋਈ ਉੱਥੇ ਕਿਸੇ ਦੇ ਘਰ ਭੋਗ ਵਿਆਹ ਵੀ ਹੋਣਾ, ਕੋਈ ਗੱਡੀ।
ਬਿਲਕੁਲ। ਹੂੰ ਬਿਲਕੁਲ।
ਅੱਜ ਦੇਖੋ ਨਾ, ਰੋਜ਼ ਮੈਨੂੰ ਦੋ ਚਾਰ ਫੋਨ ਆਉਂਦੇ ਨੇ। ਮੈਨੂੰ ਕੱਲ੍ਹ ਵੀ ਮੈਨੂੰ ਯਾਦ ਆ ਵੀ ਇੱਕ 60 78 ਕਿ 79 'ਚ ਫੋਨ ਆਇਆ।
ਹੂੰ ਹੂੰ
ਉੱਥੇ ਪਾਰਕ, ਹਾਲੇ ਕਿ ਫੇਸਿੰਗ ਪਾਰਕ ਕੋਠੀ ਸੀ ਉਹ, ਉਹਦੇ ਸਾਹਮਣੇ ਕੋਠੀ ਦੇ ਸਾਹਮਣੇ ਗੱਡੀ ਲੱਗ ਗਈ ਕਿ ਦੂਜੇ ਨਾਲ ਨੇ ਗੁਆਂਢੀ ਨੇ ਲਾਤੀ, ਝਗੜਾ ਹੋ ਗਿਆ, PCR ਬੁਲਾਉਣੀ ਪਈ।
ਹੂੰ ਹੂੰ ਹੂੰ
PCR ਵਾਲੇ ਦਾ ਉਹਨਾਂ ਨੇ ਮੇਰੇ ਨਾਲ ਗੱਲ ਕਰਾਈ ਵੀ ਇਹ ਦੱਸੋ ਕਿ, ਪਰ ਇਹੋ ਜਿਹੇ ਹਾਲਾਤ ਬਣ ਗਏ ਨੇ।
ਹੂੰ
ਪਿੱਛੇ ਤੁਹਾਨੂੰ ਪਤਾ ਅੱਜ ਤੋਂ ਕਈ ਸਾਲ ਪਹਿਲਾਂ ਮੇਰੇ ਕੁਲੀਗ ਨੇ ਸੇਠੀ ਸਾਹਿਬ, ਉਹਨਾਂ ਦਾ ਭਤੀਜਾ ਡੈਥ ਹੋ ਗਈ ਸੀ, ਗੋਲੀ ਚੱਲ ਗਈ ਸੀ।
ਹੂੰ ਹਾਂ, ਬਿਲਕੁਲ, ਗੋਲੀ ਚੱਲੀ ਸੀ ਆਪਣਾ।
ਹਾਂਜੀ, ਅਤੇ ਪਾਰਕਿੰਗ ਤੋਂ ਸੀ, ਹੋਰ ਕੋਈ ਇਸ਼ੂ ਥੋੜ੍ਹਾ ਸੀ, ਕੋਈ ਝਗੜਾ ਥੋੜ੍ਹਾ ਸੀ ਉਹਨਾਂ ਦਾ।
ਹਾਂ, ਪਾਰਕਿੰਗ ਤੋਂ ਬਿਲਕੁਲ। ਬੇਦੀ ਸਾਹਿਬ, ਬੱਸ ਅੱਡੇ ਦਾ ਕੀ ਬਣੂਗਾ? ਪਿਛਲੇ 10-12 ਸਾਲ ਤੋਂ, ਜਦੋਂ ਮੇਰੇ ਖਿਆਲ ਨਾਲ ਬਾਦਲਾਂ ਦੀ ਸਰਕਾਰ ਸੀ, ਉਦੋਂ ਬੱਸ ਸਟੈਂਡ ਦਾ ਕੰਮ ਨਿਰਮਾਣ ਸ਼ੁਰੂ ਹੋਇਆ ਸੀ।
ਵੇਖੋ, ਬੱਸ ਸਟੈਂਡ ਜਿਹੜਾ ਵਾ, ਮੈਂ ਸਮਝਦਾ ਉਹਦੀ,
ਕਹਿੰਦੇ ਸੀ ਇਹਦੇ ਉੱਪਰ ਹੈਲੀਕਾਪਟਰ ਆਇਆ ਕਰਨਾ ਸੀ।
ਵੇਖੋ, ਉਹ ਸੁਪਨੇ ਸਨ ਲੋਕਾਂ ਦੇ। ਅੱਜ ਬੱਸ ਸਟੈਂਡ ਜਿਹੜਾ ਵਾ ਉਹ ਬਣ ਕੇ ਤਿਆਰ ਆ, ਠੀਕ ਹੈ, ਕਿਉਂਕਿ ਬੱਸ ਸਟੈਂਡ ਦੀ ਜਿਹੜੀ ਆ, ਜਦੋਂ ਸੁਖਬੀਰ ਬਾਦਲ ਦੀ ਉਹ ਸੁਪਨਾ ਅੱਛਾ ਸੀ, ਲੇਕਿਨ ਉਹਦੀ ਅਫਸਰਾਂ ਨੇ ਉਹਨੂੰ ਗਾਈਡ ਨਹੀਂ ਕੀਤਾ, ਉਹਦੀ ਲੋਕੇਸ਼ਨ ਬਹੁਤ ਗਲਤ ਕੀਤੀ।
ਹੂੰ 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 ਬਿਲਕੁਲ।
ਉਹ ਤੁਸੀਂ ਦੇਖੋ ਨਾ, ਅੱਜ mohali ਦਾ ਬਿਲਕੁਲ ਇੱਕ ਕਾਰਨਰ ਤੇ ਆ, ਛੇ ਫੇਸ ਡੈਡ ਕਾਰਨਰ ਕਹਿ ਸਕਦੇ।
ਹੂੰ ਬਿਲਕੁਲ, ਸਾਰਾ ਸ਼ਹਿਰ ਨਿਕਲਦਾ ਫਿਰ ਹੈ।
ਉਹ ਇੰਨਾ ਸ਼ਹਿਰ ਚਾਰਾ, ਉਹ ਕਿੱਥੋਂ ਤੱਕ ਤੁਸੀਂ ਚੱਲ ਗਿਆ, ਇਹ 82 ਸੈਕਟਰ ਤੋਂ ਸ਼ਹਿਰ ਸ਼ੁਰੂ ਹੋ ਜਾਂਦਾ।
ਹੂੰ ਬਿਲਕੁਲ।
ਜੇ ਕਿਸੇ ਨੇ ਬੱਸ 'ਤੇ ਜਾਣਾ ਵਾ ਤਾਂ ਉਹਨੇ ਉਹ ਕਿੱਥੋਂ ਉੱਥੋਂ ਆਉਣ ਕੇ ਇੱਥੇ ਆਏਗਾ।
ਬਿਲਕੁਲ।
ਦੂਜੀ ਗੱਲ ਕੀ ਹੈ, ਸਭ ਤੋਂ ਵੱਡੀ ਗੱਲ ਇਸ ਵੇਲੇ ਜਿਹੜੀ ਆ, mohali ਸ਼ਹਿਰ ਜਿਸ ਪੱਧਰ 'ਤੇ ਵੱਡਾ ਹੋ ਗਿਆ, ਅੱਜ mohali ਨੂੰ ਸਭ ਤੋਂ ਪਹਿਲੀ ਜ਼ਰੂਰਤ ਸਰਕਾਰ ਦੀ ਵੱਲੋਂ ਜ਼ਰੂਰੀ ਆ ਸਿਟੀ ਬੱਸ ਸਰਵਿਸ।
ਹੂੰ
ਅਸੀਂ ਬਥੇਰਾ ਸਰਕਾਰ ਨੂੰ ਬੇਨਤੀ ਕਰ ਲਈ ਵੀ ਸਿਟੀ ਬੱਸ ਸਰਵਿਸ ਜਿਹੜੀ ਆ ਗਮਾਡਾ ਚਲਾਵੇ, ਕਿਉਂਕਿ ਕਾਰਪੋਰੇਸ਼ਨ ਤੇ ਚਲਾ ਨਹੀਂ ਸਕਦੀ ਹੈ।
ਹੂੰ ਹੂੰ
ਨਾ ਕਾਰਪੋਰੇਸ਼ਨ ਕੋਲ ਸੋਰਸ ਆਫ ਇਨਕਮ ਹੈ, ਨਾ ਇਹਨਾਂ ਇਨਫਰਾਸਟ੍ਰਕਚਰ ਆ, ਨਾ ਸਾਡੇ ਕੋਲ ਕੋਈ ਜਗ੍ਹਾ ਵਾ।
ਹੂੰ ਕਦੇ ਤੁਸੀਂ ਭਗਵੰਤ ਮਾਨ ਸਾਹਿਬ ਨੂੰ ਨਹੀਂ ਅਪੀਲ ਕੀਤੀ?
ਵੀ
ਉਹਨਾਂ ਦਾ ਵੀ ਘਰ ਤੁਹਾਡਾ ਥੋੜ੍ਹਾ ਜਿਹਾ,
ਮੈਂ ਕਿਹਾ ਜੀ ਭਗਵੰਤ ਮਾਨ ਸਾਹਿਬ ਨੂੰ ਮੈਂ 6 ਮੇਲਾਂ ਕੀਤੀਆਂ, 6 ਮੇਲਾਂ ਕੀਤੀਆਂ ਵੀ ਮੈਨੂੰ ਪਰਸਨਲ ਅਪਾਇੰਟਮੈਂਟ ਦਿਓ, ਮੈਂ ਤੁਹਾਡੇ ਨਾਲ mohali ਦੇ ਇਸ਼ੂ ਵਾਸਤੇ ਕੋਈ ਗੱਲਬਾਤ ਕਰਨੀਆਂ ਚਾਹੁੰਦਾ।
ਉਹ ਵੀ ਇੱਥੇ ਹੂੰ ਹੂੰ ਉਹ ਵੀ ਇੱਥੇ ਹੀ ਰਹਿੰਦੇ ਸੀ।
ਮੈਂ ਰਹਿੰਦੇ ਸਨ, ਉਹ ਤਾਂ 3v2 'ਚ ਰਹਿ ਕੇ ਗਏ ਨੇ ਇੱਥੇ 900 ਕਿੰਨੇ ਨੰਬਰ 'ਚ, ਪਰ ਉਹਨਾਂ ਨੂੰ ਪਤਾ mohali ਬਾਰੇ।
ਹੂੰ ਬਿਲਕੁਲ, ਲੰਬਾ ਸਮਾਂ ਲੈ ਕੇ ਗਏ, ਬਿਲਕੁਲ। ਹੂੰ
ਪਰ ਮੈਨੂੰ ਦੁੱਖ ਤੇ ਅਫਸੋਸ ਆ ਕਿ ਉਹਨਾਂ ਨੇ ਕਿਸੇ ਸਾਡੀ ਮੇਰੀ ਮੇਲ ਦਾ ਜਵਾਬ ਨਹੀਂ ਦਿੱਤਾ, ਕੋਈ ਸਮਾਂ ਨਹੀਂ ਦਿੱਤਾ ਵੀ ਤਾਂ ਕਿ ਅਸੀਂ mohali ਦੇ ਅੱਜ ਇਸ਼ੂਆਂ 'ਤੇ ਗੱਲ ਕਰ ਸਕੀਏ mohali ਦਾ।
ਹੂੰ ਹੂੰ ਹੂੰ
ਕਿਉਂਕਿ ਮੈਨੂੰ ਇੱਕ ਸਮਝੋ ਸ਼ੌਂਕ ਕਹਿ ਲਓ ਜਾਂ ਪਰਮਾਤਮਾ ਦੀ ਕਿਰਪਾ ਜਾਂ mohali ਦੇ ਲੋਕਾਂ ਦਾ ਆਸ਼ੀਰਵਾਦ ਕਹਿ ਲਓ, ਭਈ ਮੈਨੂੰ mohali ਦੀ ਹਰ ਸਮੱਸਿਆ ਬਾਰੇ ਮੈਂ ਬੜਾ ਗੰਭੀਰਤਾ ਨਾਲ ਲੈਂਦਾ।
ਹੂੰ ਹੂੰ ਬਿਲਕੁਲ।
ਮੈਂ ਅੱਜ ਮੈਨੂੰ ਇਹ ਮਾਣ ਪ੍ਰਾਪਤ ਆ ਜਾਂ ਕਹਿ ਲਓ ਵੀ ਅੱਜ ਮੈਨੂੰ 20 22 ਪੇਜ ਪਾਉਣ ਦਾ ਜਿਹੜਾ ਵਾ mohali ਦੇ ਲੋਕਾਂ ਲਈ ਲੜਾਈਆਂ ਮੈਂ ਲੜੀਆਂ ਨੇ, ਜਿਹ 'ਚ ਮੈਂ ਕਾਮਯਾਬ ਰਿਹਾ।
ਹੂੰ ਹੂੰ ਬਿਲਕੁਲ ਬਿਲਕੁਲ।
ਔਰ ਅੱਜ ਭਾਵੇਂ mohali ਦੇ
ਮੈਨੂੰ ਯਾਦ ਆ ਬੇਦੀ ਸਾਹਿਬ, ਤੁਸੀਂ ਕਮਿਊਨਿਟੀ ਸੈਂਟਰ ਵੀ ਕਿਸੇ ਵੇਲੇ ਕਬਜ਼ੇ ਛਡਾਏ, ਕਮਿਊਨਿਟੀ ਸੈਂਟਰ।
ਰਾਤ 12 ਵਜੇ, ਤੁਹਾਨੂੰ ਯਾਦ ਆ, 11 12 ਵਜੇ ਰਾਤ ਮਟੌਰ ਪੁਲਿਸ ਸਟੇਸ਼ਨ ਖਾਲੀ ਹੋਇਆ ਸੀ ਹਾਈ ਕੋਰਟ ਦੇ ਆਰਡਰ 'ਤੇ।
ਬਿਲਕੁਲ, ਖਾਲੀ ਹੋਇਆ ਸੀ। ਬਿਲਕੁਲ।
ਸਾਰੇ ਕਮਿਊਨਿਟੀ ਸੈਂਟਰਾਂ ਦੇ ਕਬਜ਼ੇ ਸਨ, ਪਰ ਚਲੋ ਦਾਸ ਨੂੰ ਮੌਕਾ ਮਿਲਿਆ।
ਹੂੰ ਬਿਲਕੁਲ।
ਅੱਜ ਜੇ mohali ਦੇ ਲੋਕ ਪਾਣੀ ਪੀ ਰਹੇ ਨੇ ਤੇ ਉਹ ਮੈਨੂੰ ਖੁਸ਼ੀ ਤੇ ਤਸੱਲੀ ਆ, ਭਾਵੇਂ ਕ੍ਰੈਡਿਟ ਕੋਈ ਲਵੇ।
ਹੂੰ ਬਿਲਕੁਲ। ਹੂੰ
ਮੈਂ ਉਹਦੇ 6-7 ਸਾਲ ਹਾਈ ਕੋਰਟ 'ਚ ਲੜਾਈ ਲੜੀ, 550 ਕਰੋੜ ਰੁਪਈਆ ਜਨਾਬ ਮੈਂ ਲਵਾਇਆ ਗਮਾਡਾ ਦੇ ਉੱਤੇ, ਤਾਂ ਅੱਜ mohali ਨਹਿਰੀ ਪਾਣੀ ਜਿਹੜਾ।
ਹੂੰ ਹੂੰ ਬਿਲਕੁਲ।
ਅਤੇ ਮੈਂ ਕਈ ਵਾਰੀ ਸੋਚਦਾ ਵੀ ਜੇ ਉਹ ਮੈਂ ਕੇਸ ਨਾ ਕੀਤਾ ਹੁੰਦਾ ਤਾਂ ਅੱਜ mohali ਦੇ ਲੋਕ ਪਾਣੀ ਨੂੰ ਕੀ ਕਰਦੇ।
ਮਿਲਦਾ। ਹੂੰ ਹੂੰ
ਹਾਲਾਂਕਿ mohali ਦੇ ਲੋਕਾਂ ਨੂੰ ਮੈਨੂੰ ਕਈ ਵਾਰੀ ਇਸ ਗੱਲ ਦਾ ਦੁੱਖ ਅਤੇ ਅਫਸੋਸ ਵੀ ਹੁੰਦਾ ਵੀ mohali ਦੇ ਲੋਕ ਪਾਣੀ ਦੀ ਕੀਮਤ ਨਹੀਂ ਸਮਝਦੇ।
ਹੂੰ ਬਿਲਕੁਲ।
ਅੱਜ mohali ਦੇ ਲੋਕ ਪਾਣੀ ਕਿਉਂਕਿ ਫਰੀ ਆ ਇੱਕ ਕਿਸਮ ਦਾ, ਉਹਦੀ ਜਿੰਨੀ ਵੇਸਟੇਜ ਕਰਦੇ ਨੇ, ਜਿੱਦਾਂ ਕਾਰਾਂ ਧੋਂਦੇ ਨੇ, ਜਿੱਦਾਂ ਵਿਹੜੇ ਧੋਂਦੇ ਨੇ, ਇਹ ਸਮਾਂ ਕਿਤੇ ਆਏਗਾ ਵੀ ਇਹਨਾਂ ਲੋਕਾਂ ਨੂੰ ਬਹੁਤ ਉਹ 'ਤੇ ਸਮਝਣਾ ਪਵੇਗਾ ਵੀ ਅੱਜ, ਕਿਉਂਕਿ mohali ਦਾ ਨਾ ਜੀ ਜਿਸ ਪੱਧਰ 'ਤੇ ਵਿਕਾਸ ਹੋ ਰਿਹਾ, ਜਿਸ ਪੱਧਰ 'ਤੇ mohali ਫੈਲ ਰਿਹਾ, ਗਮਾਡਾ ਕਹਿ ਲਓ ਅੱਜ ਉਸਦੇ ਮੁਤਾਬਕ ਪਾਣੀ ਦਾ ਬੰਦੋਬਸਤ ਪਹਿਲਾਂ ਕਰਨਾ ਚਾਹੀਦਾ, ਉਹ ਨਹੀਂ ਕਰ ਰਿਹਾ।
ਵੇਸਟ ਹੈ, ਹਾਂ ਬਿਲਕੁਲ। ਹੂੰ ਬਿਲਕੁਲ ਬਿਲਕੁਲ। ਪਾਣੀ ਦੀ ਬੁੱਕ 'ਤੇ ਪਤਾ ਲੱਗੂ। ਹੂੰ ਹੂੰ ਹੂੰ
ਕਿਉਂਕਿ ਇਹ 'ਤੇ ਬੜੀ ਲੱਗੋਂ ਜਿੰਨੇ ਪੱਧਰ 'ਤੇ ਹੁਣ ਇਹਨਾਂ ਨੇ ਦੂਜਾ ਇੱਕ ਨਵਾਂ ਸ਼ਹਿਰ ਵਸਾਉਣ ਲੱਗੇ ਨੇ ਏਅਰਪੋਰਟ ਦੇ ਨਾਲ ਪਰਲੇ ਬੰਨੇ, ਉਹਦੇ ਨਾਲ ਕੀ ਆ ਪਾਣੀ ਵਾਸਤੇ ਬਹੁਤ ਵੱਡੀ ਲੋੜ ਆ।
ਬਿਲਕੁਲ। ਹੂੰ
ਔਰ ਅੱਜ ਅੰਡਰਪਾਸ, ਅੱਜ ਗੁੜਗਾਉਂ ਦੇਖੋ ਨਾ ਤੁਸੀਂ ਗੁੜਗਾਉਂ ਜਾਂਦੇ ਹੋ, ਤੁਸੀਂ ਗੁੜਗਾਉਂ ਦਾ ਇਨਫਰਾਸਟ੍ਰਕਚਰ ਦੇਖੋ, ਗੁੜਗਾਉਂ ਦੀ ਉਹਨਾਂ ਦੀ ਪਲੈਨਿੰਗ ਦੇਖੋ।
ਹੂੰ ਬਿਲਕੁਲ। ਹੂੰ
ਅੱਜ ਉਹਨਾਂ ਨੇ ਕਿਤੇ ਕੋਈ ਇੰਨਾ ਟ੍ਰੈਫਿਕ, ਕਿਉਂਕਿ mohali ਵੀ ਮਿੰਨੀ ਗੁੜਗਾਉਂ ਆ।
ਬਿਲਕੁਲ ਬਿਲਕੁਲ, ਬਹੁਤ ਰਸ਼ ਹੈ।
ਜਿਸ ਪੱਧਰ 'ਤੇ mohali IT hub ਬਣ ਸਕਦਾ, ਅੱਜ mohali ਟੂਰਿਸਟ ਹੱਬ ਬਣ ਸਕਦਾ।
ਹੂੰ ਬੇਦੀ ਸਾਹਿਬ, ਇੱਕ ਗੱਲ ਹੋਰ ਆ ਗਈ, ਮਾਫ ਕਰਨਾ, ਆ ਹੁਣ ਕੈਮਰੇ ਲੱਗ ਗਏ ਸਾਰੀਆਂ ਸੜਕਾਂ 'ਤੇ ਟ੍ਰੈਫਿਕ ਲਈ, ਪਾਰਕਿੰਗ ਦੀ ਸਮੱਸਿਆ ਹੈ, ਦੜਾ ਦੜ ਚਲਾਨ ਹੀ ਬਹੁਤ ਹੋਣੇ ਆ। ਕਹਿੰਦੇ ਜਿੱਦਣ ਟੈਸਟਿੰਗ ਕਰਦੇ ਸੀ ਉਦਣ ਹੀ ਕਿੰਨੇ ਲੱਖਾਂ ਦਾ ਕਹਿੰਦੇ ਚਲਾਨ ਹੋ ਗਿਆ।
ਦੇਖੋ ਨੈਚੁਰਲੀ ਇਹ ਤਾਂ ਹੋਣਾ ਹੀ ਹੈ, ਇੱਕ mohali ਦੇ ਲੋਕਾਂ ਨੂੰ ਆਦਤ ਨਹੀਂ, ਦੂਜੀ ਗੱਲ ਇਹ ਆ ਵੀ ਉਹਦੇ ਲਈ ਟ੍ਰੈਫਿਕ ਦੇ ਵਾਸਤੇ ਜਿਹੜਾ ਵਾ, ਤੁਸੀਂ ਅੱਜ ਦੇਖੋ ਨਾ ਥ੍ਰੀ ਵੀਲਰ mohali 'ਚ ਆ, ਕੋਈ ਪਲੈਨਿੰਗ ਨਹੀਂ ਇਹਨਾਂ ਦੀ, ਥ੍ਰੀ ਵੀਲਰ ਜਿੱਥੇ ਕਰ।
ਹੂੰ ਹੂੰ ਫਿਰ ਉਹੀ ਗੱਲ ਹੈ ਤੁਹਾਡੀ ਗੱਲ ਵੀ ਗਮਾਡਾ ਕਮਾਊ ਪੁੱਤ ਤਾਂ ਬਣ ਗਿਆ, ਵੀ ਉਧਰੋਂ ਸੜਕਾਂ ਚੌੜੀਆਂ ਕਰਤੀਆਂ, ਪਾਰਕਿੰਗ ਖਤਮ ਕਰਤੀ।
ਹਾਂ ਦੱਸੋ, ਮੈਂ ਉਹ ਕਹਿੰਦਾ ਉਹਦੇ ਲਈ ਸਭ ਤੋਂ ਵੱਡਾ ਮੈਨੂੰ ਇੱਕ ਹੋਰ mohali ਦਾ ਮੈਨੂੰ ਤੁਹਾਡੇ ਚੈਨਲ ਦਾ ਹੀ ਮੈਂ ਦੱਸਣਾ ਚਾਹੁੰਦਾ ਵੀ ਇੱਕ ਤਾਂ ਮੈਨੂੰ ਕਈ ਵਾਰੀ ਬਹੁਤ ਉਹ 'ਤੇ ਦਰਦ ਆਉਂਦਾ।
ਹੂੰ
mohali ਦੇ ਲੋਕ, mohali ਤੁਹਾਨੂੰ ਵੀ ਸ਼ਾਇਦ ਪਤਾ ਨਹੀਂ ਤੁਸੀਂ ਗਏ ਹੋ ਕਿ ਨਹੀਂ ਗਏ, ਜਾਂ ਤੁਸੀਂ ਉਹਦਾ ਹਾਲ ਦੇਖਿਆ ਕਿ ਨਹੀਂ ਦੇਖਿਆ, ਕਿਉਂ mohali ਇੱਕ ਸਾਹਿਬਜ਼ਾਦਿਆਂ ਦੇ ਨਾਂ 'ਤੇ ਵਸਿਆ ਸ਼ਹਿਰ ਹੈ।
ਹੂੰ ਹੂੰ ਬਿਲਕੁਲ
ਜਦੋਂ ਗਿਆਨੀ ਜੈਲ ਸਿੰਘ ਨੇ ਇਹ ਸ਼ਹਿਰ ਸਾਹਿਬਜ਼ਾਦਿਆਂ ਨੂੰ ਸਮਰਪਿਤ ਬਾਬਾ ਅਜੀਤ ਸਿੰਘ ਜੀ ਨੂੰ ਕੀਤਾ, ਸਾਹਿਬਜ਼ਾਦਾ ਅਜੀਤ ਸਿੰਘ ਨਾਮ ਹੈ ਇਹਦਾ।
ਬਿਲਕੁਲ।
ਬਦਲਦਿਆਂ ਬਦਲਦਿਆਂ ਸਾਹਿਬਜ਼ਾਦਿਆਂ ਅਜੀਤ ਸਿੰਘ ਤੋਂ ਫਿਰ SAS ਨਗਰ ਆ ਗਿਆ, ਅਜੀਤਗੜ੍ਹ ਆ ਗਿਆ, ਕਦੇ ਕੋਈ ਕਹੇ mohali ਦਾ mohali ਰਹਿ ਗਿਆ।
ਹੂੰ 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 ਬਿਲਕੁਲ
ਪਰ ਉਹਦੇ ਨਾਲ ਬਾਬਾ ਬੰਦਾ ਸਿੰਘ ਬਹਾਦਰ ਦੀ ਯਾਦਗਾਰ ਵਾਸਤੇ ਜਿੱਥੇ ਚੱਪੜ ਚਿੜੀ ਦੇ ਮੈਦਾਨ 'ਚ ਜਿੱਥੇ ਉਹਨਾਂ ਨੇ ਇੱਟ ਨਾਲ ਇੱਟ ਖੜਕਾ ਕੇ ਸਰਹੰਦ ਦੀ ਨਾਲ ਜਿਹੜਾ ਬਦਲਾ ਲਿਆ ਸੀ ਸਰਹੰਦ ਦਾ, ਇੱਥੋਂ ਇਹਨਾਂ ਉੱਥੇ ਚੱਪੜ ਚਿੜੀ 'ਚ ਇੱਕ ਬਹੁਤ ਵੱਡੀ ਬਾਬਾ ਬੰਦਾ ਸਿੰਘ ਬਹਾਦਰ ਦੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੇ ਉਹ ਯਾਦਗਾਰ ਬਣਾਈ ਸੀ, ਜਿਹੜੀ ਮੈਂ ਸਮਝਦਾ ਉਹਨਾਂ ਦੀ ਇੱਕ ਸੋਚ ਸੀ, ਚਲੋ ਬਹੁਤ ਵਧੀਆ।
ਬਿਲਕੁਲ ਚੱਪੜ ਜੰਗ ਜਿੱਤੀ ਸੀ। ਬਿਲਕੁਲ। ਹੂੰ ਹੂੰ ਬਿਲਕੁਲ ਬਣਵਾਈ ਸੀ। ਬਿਲਕੁਲ ਬਿਲਕੁਲ, ਬਹੁਤ ਵਧੀਆ ਗੱਲ।
ਪਰ ਅੱਜ ਦੇਖੋ ਨਾ ਤੁਸੀਂ ਕਿੰਨੇ ਸਾਲ ਹੋ ਗਏ ਉਹਨੂੰ, ਅੱਜ ਬਾਬਾ ਬੰਦਾ ਸਿੰਘ ਬਹਾਦਰ ਦੀ ਯਾਦਗਾਰ ਬਣਿਆ ਨੂੰ, ਉਹ ਗੁੰਬਦ ਬਣਿਆ ਨੂੰ, ਗੁੰਬਦ ਦੇ ਉੱਤੇ ਲਿਫਟ 10 ਸਾਲ ਤੋਂ ਉੱਥੇ ਪਈ ਆ, ਕਿਸੇ ਅਧਿਕਾਰੀ ਨੇ ਜ਼ਰੂਰਤ ਨਹੀਂ ਪਈ ਵੀ ਉਹਦੇ ਡਿਜ਼ਾਈਨ ਗਲਤ ਹੋ ਗਿਆ, ਕੋਈ ਇਨਕੁਆਇਰੀ ਨਹੀਂ ਕਰਾ ਰਿਹਾ, ਕੋਈ ਲੀਡਰ ਨਹੀਂ ਬੋਲ ਰਿਹਾ ਵੀ ਉਹਦੇ ਅੱਜ ਲਿਫਟ ਨਹੀਂ ਚਾਲੂ ਕਰਦੇ।
ਹੂੰ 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 ਲੱਗੀ ਨਹੀਂ, ਹੂੰ ਹੂੰ ਹੂੰ
ਅੱਜ ਉਹਦਾ ਰਸਤਾ ਹੈ ਨਹੀਂ।
ਹੂੰ
ਅੱਜ mohali ਦੇ ਲੋਕ, ਮੈਂ ਸਮਝਦਾ, ਮੈਂ ਦਾਅਵੇ ਨਾਲ ਕਹਿ ਸਕਦਾ 75% ਲੋਕ ਉੱਥੇ ਨਹੀਂ ਗਏ, 75 ਤੋਂ 90% ਹੀ ਹੋ ਸਕਦਾ।
ਨਹੀਂ ਗਏ। ਹੂੰ ਹੂੰ
ਅਸੀਂ ਰੋਜ਼ ਗਾਰਡਨ 'ਤੇ ਜਾਂਦੇ ਹਾਂ, ਅਸੀਂ ਰੌਕ ਗਾਰਡਨ ਜਾਂਦੇ ਹਾਂ, ਬਾਹਰੋਂ ਗੈਸਟ ਆਉਂਦਾ, ਅਸੀਂ ਟੂਰਿਸਟ ਜਿਹੜੇ ਆਉਂਦੇ ਆ ਉਹਨਾਂ ਨੂੰ ਰੌਕ ਗਾਰਡਨ 'ਤੇ ਵਿਖਾਉਂਦੇ ਹਾਂ, ਰੋਜ਼ ਗਾਰਡਨ ਦਿਖਾਉਂਦੇ ਹਾਂ, ਅਸੀਂ ਆਪਣਾ ਚੰਡੀਗੜ੍ਹ ਦੀ ਲੇਕ ਦਿਖਾਉਂਦੇ ਹਾਂ, ਲੇਕਿਨ ਚੱਪੜ ਚਿੜੀ ਜਾਂਦੇ ਨਹੀਂ।
ਹੂੰ ਬਿਲਕੁਲ। ਹੂੰ
ਉਹਦਾ ਕਾਰਨ ਕੀ ਆ?
ਹੂੰ
ਕਾਰਨ ਇਹ ਹੈ ਵੀ ਉਹਦਾ ਪ੍ਰੋਪਰ ਰਸਤਾ ਹੀ ਹੈ ਨਹੀਂ, ਲੋਕਾਂ ਨੂੰ ਪਤਾ ਹੀ ਨਹੀਂ ਜਾਣਾ ਕਿੱਥੋਂ ਦੀ ਹੈ।
ਹੂੰ ਬਿਲਕੁਲ।
ਉੱਥੇ ਮੈਂ ਗਮਾਡਾ ਨੂੰ ਬੜੀ ਵਾਰੀ ਬੇਨਤੀ ਕੀਤੀ, ਮੈਂ ਪਹਿਲੀ ਆਪਣੀ ਕਾਂਗਰਸ ਸਰਕਾਰ ਵੇਲੇ ਵੀ ਬੜਾ ਜ਼ੋਰ ਲਾਇਆ ਵੀ ਉਹਦੇ 'ਤੇ ਉੱਥੇ ਅਸੀਂ ਕੋਈ ਉਹਨੂੰ ਟੂਰਿਸਟ ਟਾਈਪ ਬਣਾਈ, ਉੱਥੋਂ ਸਰਕਾਰ ਕਮਾਈ ਕਰ ਸਕਦੀ ਹੈ, ਰੁਜ਼ਗਾਰ ਦੇ ਮੌਕੇ ਪੈਦਾ ਕਰ ਸਕਦੀ ਹੈ।
ਹੂੰ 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 ਬਿਲਕੁਲ ਬਿਲਕੁਲ।
ਉੱਥੇ ਕੋਈ ਵਧੀਆ ਨਾਲ ਕੋਈ ਪਾਰਕ ਹੋਵੇ, ਬੱਚਿਆਂ ਨੂੰ ਉੱਥੇ ਆਪਣਾ ਇਤਿਹਾਸ ਦਿਖਾਉਣ ਸਿਖਾਉਣ।
ਹੂੰ ਹੂੰ
ਅੱਜ ਅਸੀਂ ਸਾਡੇ ਜਿਹੜੇ ਸਕੂਲਾਂ ਦੇ ਬੱਚੇ ਉੱਥੇ ਜਾਣ, ਉਹ ਵੇਖਣ, ਉਹ ਨਾਲ ਉੱਥੋਂ ਸਰਕਾਰ ਕਮਾਈ ਕਰੇ, ਉਹ ਨਾਲ ਜਿਹੜਾ ਵਾ mohali ਦਾ ਇੱਕ ਮੈਂ ਸਮਝਦਾ ਬਹੁਤ ਵੱਡਾ ਇੱਕ ਮਾਡਲ, ਉਹ ਸਾਨੂੰ ਖੁਸ਼ਕਿਸਮਤੀ ਹੈ ਸਾਡੇ mohali ਦੇ ਸ਼ਹਿਰ ਦਾ ਹਿੱਸਾ ਬਣੇ ਉਹ।
ਬਿਲਕੁਲ। ਹੂੰ ਹੂੰ ਜੀ ਸਾਨੂੰ ਮਿਲਿਆ। ਬੇਦੀ ਸਾਹਿਬ, ਅੱਜ ਕੱਲ੍ਹ ਕਾਂਗਰਸ 'ਚ ਪੂਰੇ ਸਰਗਰਮ ਹੋ, ਕਹਿੰਦੇ ਆਉਣ ਵਾਲੇ ਸਮੇਂ 'ਚ ਟਿਕਟ ਦੀ ਉਮੀਦ ਹੈ?
ਦੇਖੋ, ਸਰਗਰਮ ਤੇ ਮੈਂ ਪਿਛਲੇ 32 ਸਾਲ ਤੋਂ ਕਾਂਗਰਸ ਹਾਂ। ਮੈਂ ਯੂਥ ਕਾਂਗਰਸ 93 92 ਤੋਂ ਮੈਂ ਕਾਂਗਰਸ, ਜਦੋਂ ਕਾਂਗਰਸ ਦਾ ਕੋਈ ਝੰਡਾ ਨਹੀਂ ਸੀ ਚੱਕਦਾ ਉਦੋਂ ਤੋਂ ਮੈਂ ਕਾਂਗਰਸ 'ਚ ਕੰਮ ਕਰ ਰਿਹਾ।
ਹੂੰ ਹੁਣ ਤਾਂ ਤੁਹਾਨੂੰ 20-25 ਸਾਲ ਹੋ ਗਏ mohali ਦੀ ਸੇਵਾ ਕਰਦੇ, ਲੋਕ ਸਵੀਕਾਰ।
ਮੈਂ ਹੁਣ ਬਤੌਰ ਕੌਂਸਲਰ ਮੈਨੂੰ 20 ਸਾਲ ਲਗਾਤਾਰ ਹੋ ਗਏ ਨੇ।
ਬਿਲਕੁਲ।
ਅੱਜ ਮੈਂ ਬਤੌਰ ਡਿਪਟੀ ਮੇਅਰ ਮੈਂ ਸਮਝਦਾ ਮੈਂ ਸੇਵਾ ਕਰ ਰਿਹਾ ਲੋਕਾਂ ਦੀ ਆ। ਬਾਕੀ ਜਿਹੜੀ ਗੱਲ ਰਹੀ ਹੈ ਤੁਸੀਂ ਟਿਕਟਾਂ ਟੁਕਟਾਂ ਦੀ, ਉਹ ਤੇ ਵੇਖੋ, ਉਹ ਸਭ ਪਾਰਟੀਆਂ ਦੇ ਫੈਸਲੇ ਨੇ। ਮੈਂ ਇੱਕ ਪਾਰਟੀ ਦਾ ਅਨੁਸ਼ਾਸਨ ਸਿਪਾਹੀ ਹਾਂ। ਪਾਰਟੀ ਲਈ ਜੋ ਮੈਨੂੰ ਜ਼ਿੰਮੇਵਾਰੀ ਦਿੱਤੀ ਹੈ, ਮੈਂ ਕਦੀ ਭੱਜਿਆ ਨਹੀਂ। ਭਾਵੇਂ ਮੈਂ ਪਾਰਟੀ ਦਾ mohali ਕਾਂਗਰਸ ਦਾ ਪ੍ਰਧਾਨ ਰਿਹਾ, ਮੈਂ ਪੰਜਾਬ ਯੂਥ ਕਾਂਗਰਸ ਦਾ ਜਨਰਲ ਸੈਕਟਰੀ ਰਿਹਾ, ਮੈਂ ਜ਼ਿਲ੍ਹਾ ਕਾਂਗਰਸ ਦਾ ਮੀਤ ਪ੍ਰਧਾਨ ਰਿਹਾ, ਔਰ ਜਿੱਥੇ ਜਿੱਥੇ ਹੁਣ ਮੈਂ ਵਾਰ ਰੂਮ ਦਾ ਮੈਂਬਰ ਹਾਂ। ਮੈਨੂੰ ਹੁਣ ਪਹਿਲਾਂ ਬਾਈ ਇਲੈਕਸ਼ਨ ਸੀ ਪੰਜਾਬ ਵਿੱਚ, ਪਹਿਲਾਂ ਉਹਦੇ 'ਚ ਮੈਨੂੰ ਚੱਬੇਵਾਲ ਡਿਊਟੀ ਲੱਗੀ ਆ, ਪੂਰੇ ਉੱਥੇ ਮੈਂ ਟਾਈਮ ਸਮਾਂ ਦਿੱਤਾ। ਉਸ ਤੋਂ ਪਹਿਲਾਂ ਜਲੰਧਰ ਕੈਂਟ 'ਚ, ਜਲੰਧਰ ਉੱਥੇ ਬਾਈ ਇਲੈਕਸ਼ਨ ਸੀ, ਮੈਂ ਉੱਥੇ ਰਿਹਾ। ਅਸੈਂਬਲੀ ਪਾਰਲੀਮੈਂਟ ਇਲੈਕਸ਼ਨ 'ਚ ਵੀ ਮੈਂ ਪੂਰਾ ਕੰਮ ਕੀਤਾ, ਪਹਿਲੀਆਂ ਵਿਧਾਨ ਸਭਾ 'ਚ ਵੀ ਕੀਤਾ। ਹੁਣ ਮੇਰੀ ਪਾਰਟੀ ਵੱਲੋਂ ਦਿੱਲੀ 'ਚ ਡਿਊਟੀ ਲਾਈ ਗਈ ਹੈ। ਮੈਂ ਪਿਛਲੇ ਕਈ ਦਿਨਾਂ ਤੋਂ ਦਿੱਲੀ 'ਚ ਹਾਂ। ਕੱਲ੍ਹ ਮੈਂ ਆਇਆ ਸੀ, ਅੱਜ ਮੈਂ ਫਿਰ ਹੁਣੇ ਜਾ ਰਿਹਾ ਔਰ 3 ਤਰੀਕ ਤੱਕ ਮੈਂ ਦਿੱਲੀ 'ਚ ਹਾਂ। ਔਰ ਉਹਦੇ ਨਾਲ ਇਹ ਆ ਵੀ ਪਾਰਟੀ ਨੇ ਦੇਖਣਾ ਇਹ ਕੀ ਕਰਨਾ।
ਜੇ ਪਾਰਟੀ ਟਿਕਟ ਦਊਗੀ ਵੀ ਬੇਦੀ ਸਾਹਿਬ ਲੋ ਇਲੈਕਸ਼ਨ ਲੜੋ mohali ਤੋਂ ਐਮਐਲਏ ਦੇ,
ਜੋ ਪਾਰਟੀ ਹੁਕਮ ਕਰੇਗੀ ਤਾਂ ਮੈਂ ਕੋਈ ਪਿੱਛੇ ਹਟਣ ਵਾਲਾ ਤੇ ਨਹੀਂ। ਤੁਹਾਡੇ ਲੋਕਾਂ ਦੀ ਸੇਵਾ ਕਰ ਰਿਹਾ, ਪਰ ਉਹਦੇ ਲਈ ਸੇਵਾ ਕਰਾਂਗਾ ਉਹ ਤਾਂ ਇਸ ਤੋਂ ਵੱਧ ਜੋ ਪਰਮਾਤਮਾ ਦਾ ਆਸ਼ੀਰਵਾਦ। ਬਾਕੀ ਗੱਲ ਰਹੀ ਵੀ ਮੈਨੂੰ ਕਿਉਂਕਿ mohali ਦੇ ਲੋਕ, ਮੈਨੂੰ ਸਮਝਦਾ ਵੀ ਮੈਨੂੰ mohali ਦੇ ਲੋਕਾਂ ਦਾ ਬਹੁਤ ਪਿਆਰ ਮਿਲਦਾ, ਇਹ ਮੈਂ ਸਮਝਦਾ ਟਿਕਟਾਂ ਤੋਂ ਵੀ ਵੱਡਾ। ਅੱਜ ਮੈਂ ਜਿਸ ਫੇਸ ਵਿੱਚ ਮਰਜ਼ੀ ਚਲੇ ਜਾਵਾਂ, ਜਿਸ ਸ਼ਹਿਰ ਦੇ ਮਰਜ਼ੀ ਕੋਨੇ ਚਲੇ ਜਾਵਾਂ, ਲੋਕ ਮੈਨੂੰ ਪਿਆਰ ਕਰਦੇ ਆ, ਲੋਕ ਮੈਨੂੰ ਇੱਜ਼ਤ ਮਾਨ ਨਾਲ ਦੇਖਦੇ ਆ ਵੀ ਮੈਂ ਲੋਕਾਂ ਦੀ ਲੜਾਈ ਲੜਦਾ। ਮੈਂ ਇੱਕ ਇਸ਼ੂ ਤੁਹਾਨੂੰ ਹੋਰ ਇਹਦੇ 'ਚ, ਅੱਜ ਜੇ ਮੈਂ mohali ਦੇ, ਮੈਨੂੰ ਦਰਦ ਆ, ਅੱਜ mohali ਦੇ ਮੈਂ ਇੰਨੇ ਹਾਈ ਕੋਰਟ ਕੋਲੋਂ ਪੈਸੇ ਖਰਚ ਕਰਕੇ ਜਾਣਾ, ਮੈਨੂੰ mohali, ਮੈਨੂੰ ਤੇ ਟਿਕਟਾਂ ਟੁਕਟਾਂ ਤੇ ਚਲੋ ਪਤਾ ਨਹੀਂ ਮਿਲਣੀਆਂ ਕਿ ਨਹੀਂ ਮਿਲਣੀਆਂ, ਪਰ ਮੈਂ ਕੰਮ ਤੇ ਕਰ ਰਿਹਾ। ਤੇ ਅੱਗੋਂ ਵੀ ਕਰਾਂਗਾ। ਅੱਜ ਓਲਡ ਏਜ ਹੋਮ ਵਾਸਤੇ ਕੋਈ ਉੱਥੋਂ ਤੇ ਵੋਟਾਂ ਨਹੀਂ ਮਿਲਣੀਆਂ।
ਹਾਂ ਬਿਲਕੁਲ।
ਅੱਜ ਮੈਂ ਓਲਡ ਏਜ ਸਾਰੇ ਪੰਜਾਬ ਵਾਸਤੇ, ਹਰਿਆਣੇ ਵਾਸਤੇ ਲੜਾਈ ਲੜੀ ਹਾਈ ਕੋਰਟ 'ਚ। ਅੱਜ ਸਾਰੇ ਪੰਜਾਬ 'ਚ ਬਣ ਜਾ ਰਹੇ ਨੇ,
ਵੱਡੀ ਵੱਡੀ ਜਿੱਤ ਆ ਤੁਹਾਡੀ।
ਇਹੋ ਜਿਹੀ। ਉਹਦਾ ਕਾਰਨ ਕੀ ਹੈ ਵੀ ਮੈਨੂੰ ਨਾ ਸ਼ੌਂਕ ਆ, ਇੱਕ ਪਰਮਾਤਮਾ ਦੀ ਕਿਰਪਾ ਵਾ ਭਈ mohali ਦੇ ਲੋਕ ਜਦੋਂ ਮੈਨੂੰ ਇਹ ਜਿੱਥੇ ਮੈਂ ਜਾਂਦਾ ਇੰਨਾ ਪਿਆਰ ਦਿੰਦੇ ਨੇ, ਉਹ ਐਨਰਜੀ ਮਿਲਦੀ ਆ।
ਬੇਦੀ ਸਾਹਿਬ, ਜਦੋਂ ਮੀਂਹ ਆਉਂਦਾ ਉਦੋਂ mohali ਦਾ ਹਾਲ ਬਹੁਤ ਬਖਤ ਬੱਤਰ ਹੋ ਜਾਂਦਾ, ਕਿਉਂਕਿ ਪਾਈਪਾਂ ਬੰਦ ਹੁੰਦੀਆਂ ਨੇ, ਪਾਣੀ ਦੀ ਜਿਹੜੀ ਅੱਗੇ ਜਾਂਦਾ ਨੇ ਫਲੋ ਅੱਗੇ ਉੱਥੇ ਹੀ ਖੜ੍ਹ ਜਾਂਦਾ।
ਉਹਦਾ ਵੀ ਰੀਜਨ ਇਹੋ ਹੀ ਹੈ ਨਾ ਜੀ। ਉਹਦਾ ਰੀਜਨ ਹੈ ਵੀ mohali ਉਦੋਂ ਕਿਤੇ ਨੇ ਸੋਚਿਆ, ਇੱਕ ਤੇ ਜਿਹੜਾ ਬਰਸਾਤ ਦਾ ਪੈਟਰਨ ਬਦਲ ਗਿਆ। ਅੱਗੇ ਤੁਸੀਂ ਦੇਖਦੇ ਹੋ, ਅਸੀਂ ਵੀ ਛੋਟੇ ਹੁੰਦੇ ਝੜੀ ਲੱਗਦੀ ਸੀ, ਕਈ ਕਈ ਦਿਨ ਮੀਂਹ ਪੈਂਦਾ ਸੀ, ਥੋੜ੍ਹਾ ਥੋੜ੍ਹਾ ਮੱਠਾ ਮੱਠਾ ਬਰਸਾਤਾਂ ਹੁੰਦੀਆਂ ਸੀ, ਅਸੀਂ ਅੰਬੀਆਂ ਚੂਪਦੇ ਹਾਂ ਪਾਣੀ 'ਚ ਬਾਲਟੀ 'ਚ ਪਾ ਪਾ ਕੇ। ਉਹ ਹੁਣ ਜਿਹੜਾ ਹੈਗਾ ਵਰਲਡ ਲੈਵਲ 'ਤੇ ਕਹਿ ਲਓ, ਗਲੋਬਲ ਜਿਹੜੀ ਇਹਦੇ 'ਚ ਆ ਮੌਸਮ ਦੀ ਤਬਦੀਲੀ ਆ ਗਈ ਹੈ, ਪੋਲੂਸ਼ਨ ਜ਼ਿਆਦਾ ਹੋਣ ਕਰਕੇ। ਉਹਦੇ ਨਾਲ ਕੀ ਆ, ਬਰਸਾਤ ਜਦੋਂ ਹੁੰਦੀ ਹੈ ਹੁਣ ਘੰਟਾ, ਅੱਧਾ ਘੰਟਾ, 40, 45, 35 ਮਿੰਟ ਹੁੰਦੀ ਹੈ, ਉਹ 70 70, 100 100 mm ਜਿਹੜੀ ਹੋ ਜਾਂਦੀ ਹੈ, ਜਦੋਂ ਕਿ ਸਾਡਾ ਜਿਹੜਾ ਸਿਸਟਮ ਆ ਉਹ ਸਾਰਾ ਹੀ 25 mm ਦਾ, ਉਹ ਵੀ ਬਹੁਤ ਪੁਰਾਣਾ ਹੋ ਚੁੱਕਾ, ਉਹ ਗਮਾਡਾ ਨੂੰ ਬਦਲਣ ਦੀ ਲੋੜ ਆ। ਦੂਜੀ ਗੱਲ ਕੀ ਹੈ, ਸਾਡਾ ਜਿਹੜਾ ਸੀਵਰ ਸਿਸਟਮ ਆ mohali ਦਾ, ਉਹ ਪੁਰਾਣਾ ਬਣਿਆ 50 ਸਾਲ ਪਹਿਲਾਂ ਡਾਟਾ ਦਾ, ਇੱਟਾਂ ਦਾ। ਉਹ ਅਸੀਂ ਤਾਂ ਗਮਾਡਾ ਨੂੰ ਰੋਜ਼ ਕਹਿੰਦੇ ਹਾਂ ਵੀ ਬਦਲਣ ਦੀ ਲੋੜ ਆ ਭਾਈ।
ਬਦਲਣ ਦੀ ਲੋੜ ਹੈ।
ਮੈਂ ਤੁਹਾਨੂੰ ਉਦਾਹਰਨ ਦਿੰਦਾ, ਕਾਰਗਲ ਪਾਰਕ ਆ, ਅਸੀਂ ਸਾਲ ਦਾ ਕਰੋੜ 1.5 ਕਰੋੜ ਰੁਪਈਆ ਉਹਦੇ 'ਤੇ ਮੇਨਟੇਨੈਂਸ 'ਤੇ ਲਾ ਦਿੰਦੇ ਹਾਂ।
ਕਰ ਹੂੰ
ਫਿਰ ਉਹ ਹਰ ਥਾਂ ਟੁੱਟ ਜਾਂਦਾ, ਇੱਥੋਂ ਬਣਾਉਂਦੇ ਹਾਂ, ਉੱਥੇ ਅੱਗੇ 10 ਫੁੱਟ ਅੱਗੇ ਜਾ ਕੇ ਫਿਰ ਟੁੱਟ ਜਾਂਦਾ।
ਹੂੰ
ਅਸੀਂ ਗਮਾਡਾ ਨੂੰ ਬੇਨਤੀ ਕਰਦੇ ਹਾਂ ਵੀ ਉਹਨੂੰ ਬਦਲ ਦਿਓ, ਉਹਨੂੰ ਪਾਈਪਾਂ ਪਾ ਦਿਓ, ਹੁਣ ਨਹੀਂ ਉਹ ਕੰਮ ਚੱਲ ਰਿਹਾ, ਸਾਡੇ ਕੋਲ ਪੈਸੇ ਨਹੀਂ, ਗਮਾਡਾ ਕਰਦਾ ਨਹੀਂ, ਸਾਡੀ ਮਜਬੂਰੀ ਆ।
ਬਿਲਕੁਲ। ਹੂੰ ਹੂੰ
ਇਹੋ ਜਿਹੇ ਮੈਂ ਚਾਹੁੰਦਾ ਵੀ ਤਾਲਮੇਲ ਜਿਹੜਾ ਵਾ ਉਹ ਬਹੁਤ ਘੱਟ ਆ ਗਮਾਡਾ ਨਾਲ ਕਾਰਪੋਰੇਸ਼ਨ ਦਾ। ਕੋਈ ਅਧਿਕਾਰੀ ਜਿਹੜੇ ਆ ਉਹ ਸੁਣਦੇ ਨਹੀਂ ਗਮਾਡਾ ਵਾਲੇ ਕਾਰਪੋਰੇਸ਼ਨ ਦੀ ਬਹੁਤੀ, ਕਿਉਂਕਿ ਉਹਨਾਂ ਕੋਲ ਵੱਡੇ ਵੱਡੇ ਪ੍ਰੋਜੈਕਟ ਨੇ, ਅੱਗਾ ਦੌੜ ਪਿੱਛਾ ਚੌੜ ਆ ਉਹਨਾਂ ਦਾ, ਔਰ ਉਹਦੇ ਕਰਕੇ mohali ਦੇ ਲੋਕ ਸਫਰ ਹੋ ਰਹੇ ਨੇ।
ਹੂੰ ਹੂੰ ਹੂੰ
ਆਉਣ ਵਾਲੇ ਦਿਨ 'ਚ ਮੈਂ ਸਮਝਦਾ ਹੋਰ ਸਫਰ ਹੋਣਗੇ ਜੇ ਤੰਗ ਹੋਣਗੇ, ਜੇ ਸਾਡੇ ਲੀਡਰਾਂ ਨੇ, ਸਾਡੇ ਲੋਕਾਂ ਨੇ ਜਾਂ ਅਧਿਕਾਰੀਆਂ ਨੇ ਇਹਦੇ ਵਿਜ਼ਨ ਨਾਲ ਕੰਮ ਨਾ ਕੀਤਾ।
ਹੂੰ ਹੂੰ
ਮੈਂ ਤਾਂ ਵੇਖੋ ਨਿਮਾਣਾ ਜਿਹਾ ਇੱਕ ਸੇਵਾਦਾਰ ਆ, mohali ਦੇ ਲੋਕਾਂ ਨੂੰ ਕੋਸ਼ਿਸ਼ ਕਰ ਸਕਦਾ।
ਬੇਦੀ ਸਾਹਿਬ, ਆਖਰੀ ਸਵਾਲ ਹੈ, ਮਾਫ ਕਰਨਾ ਤੁਹਾਡੇ ਕੋਈ ਸਮਾਂ ਘੱਟ ਹੈ। 3B2 ਦੇਸ਼ਾਂ ਵਿਦੇਸ਼ਾਂ ਤੱਕ ਵਾਇਰਲ ਹੋ ਗਿਆ, ਪਰਚੇ ਵੀ ਬਹੁਤ ਹੁੰਦੇ ਆ, ਕਹਿੰਦੇ ਗੇੜੀ ਵੀ ਬਹੁਤ ਵੱਜਦੀ ਹੈ।
ਦੇਖੋ, ਇਹਦੇ 'ਚ ਕੋਈ ਸ਼ੱਕ ਨਹੀਂ, ਸਾਡੀ ਬਦਕਿਸਮਤੀ ਕਹਿ ਲਓ, ਅੱਜ mohali ਦੇ ਲੋਕ 3B2 'ਚ ਜਾਣ ਤੋਂ, ਮਾਰਕੀਟ ਤੋਂ ਜਾਣ ਤੋਂ ਡਰਦੇ ਨੇ।
ਹੂੰ ਹੂੰ
ਪਰ ਕਿਉਂਕਿ ਹੁਣ ਜਦੋਂ ਦੇ ਨਵੇਂ SSP ਆਏ ਆ, ਨਵਾਂ SHO ਵੀ ਆਇਆ, ਕਾਫੀ ਫਰਕ ਆ।
ਹੂੰ ਬਹੁਤ ਫਰਕ ਹੈ, ਬਿਲਕੁਲ।
ਅਸੀਂ ਉਹਦੇ 'ਚ ਜਿਹੜੀ ਆ ਅੱਗੇ ਗੇੜੀ ਰੂਟ ਨੂੰ ਬੰਦ ਕਰਨ ਵਾਸਤੇ ਜਿਹੜੀ,
ਨਹੀਂ, ਐਸਐਚਓ ਅਮਨਦੀਪ ਤਰੀਕਾ ਨੇ, ਐਸਐਚਓ ਅਮਨਦੀਪ ਤਰੀਕਾ ਨੇ ਮੇਰੇ ਖਿਆਲ ਨਾਲ ਦੂਜੇ ਤੀਜੇ ਦਿਨ ਹੀ ਮੁਕੱਦਮਾ ਦੇ ਦਿੰਦੇ ਆ।
ਹਾਂ, ਉਹਨੇ ਕਾਫੀ ਕੰਮ ਕੀਤਾ, ਮੈਂ ਵੀ ਕਹਾਂ ਉਹਨੇ ਬਹੁਤ ਮਿਹਨਤ ਕਰ ਰਿਹਾ, ਪਰ ਉਹ ਕਿਉਂਕਿ ਲੋਕਾਂ ਦਾ ਇੱਕ ਸੁਭਾਅ ਬਣ ਗਿਆ, ਉਹਦੀ ਐਂਟਰੀ ਇੱਦਾਂ ਦੀ।
ਜ਼ਰੂਰੀ ਹੈ, ਬਿਲਕੁਲ।
ਤੁਹਾਨੂੰ ਪਿਛਲੇ ਹਫ਼ਤੇ ਹੀ ਮੈਂ ਤਾਂ ਤੁਹਾਨੂੰ ਦੱਸਿਆ ਵੀ ਮੈਂ ਗਮਾਡਾ ਨੂੰ ਇਹਦੇ 'ਤੇ ਚਿੱਠੀ ਲਿਖੀ ਹੈ ਵੀ mohali ਦੀ ਗਮਾਡਾ ਜਿਹੜੀ 3B2 ਹੈ, ਜੋ ਤੁਸੀਂ ਕਹਿ ਰਹੇ ਹੋ ਵੀ ਇਹ ਨੈਸ਼ਨਲ ਇੰਟਰਨੈਸ਼ਨਲ ਗਾਣਿਆਂ 'ਚ ਨਾਂ ਆ ਗਿਆ mohali 3B2 ਦਾ, ਇਸ ਮਾਰਕੀਟ ਨੂੰ mohali ਦਾ ਇੱਕ ਜਿਹੜਾ ਵਾ ਮਾਡਲ ਮਾਰਕੀਟ ਅਡਾਪਟ ਕਰੇ ਗਮਾਡਾ, ਔਰ ਇਹਨੂੰ ਸਾਰੀ ਇੱਕ ਪਿਛਲੀ ਸੜਕ ਨੂੰ ਵਨ ਵੇ ਕੀਤਾ ਜਾਵੇ, ਇਹਦੀ ਜਿਹੜੀ ਅੰਦਰ ਦੀ 17 ਸੈਕਟਰ ਵਾਂਗੂ ਕੋਈ ਇਹਦੇ 'ਚ ਅੰਦਰ ਚੰਗੀ ਤਰ੍ਹਾਂ, ਤਾਂ ਕਿ ਗੇੜੀ ਰੂਟ ਵੀ ਬੰਦ ਹੋ ਜੇ, ਲੋਕ ਗੱਡੀਆਂ ਵੀ ਲਾਉਣ, ਲੋਕ ਉੱਥੇ ਆਮ ਜਿਹੜੇ ਪਰਿਵਾਰਾਂ ਨਾਲ ਉੱਥੇ ਆ ਵੀ ਸਕਣ।
ਬਿਲਕੁਲ। ਹੂੰ ਹੂੰ ਬਿਲਕੁਲ। ਬਿਲਕੁਲ। ਹੂੰ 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 ਹੂੰ
ਉਹਦਾ ਕਾਰਨ ਕੀ, ਇੱਥੇ ਫੂਡ ਕੋਰਟ ਹੋ ਗਏ ਬਹੁਤ, ਉਹਦੇ ਨਾਲ ਸਾਨੂੰ ਦਿੱਕਤਾਂ ਵੱਧ ਗਈਆਂ, ਫਾਇਦਾ ਸਾਨੂੰ ਕੋਈ ਨਹੀਂ ਹੋਇਆ।
ਹੂੰ ਬਿਲਕੁਲ। ਹੂੰ ਹੂੰ
3B2 ਖਾਸ ਕਰਕੇ ਸਾਡਾ ਤਾਂ ਲੰਘਣਾ ਵੀ ਔਖਾ ਹੋ ਜਾਂਦਾ।
ਹੂੰ
ਪਰ ਕਿਉਂਕਿ ਫਿਰ ਉਹ ਗੱਲ ਵੀ ਪਹੁੰਚੋਗੇ ਕੋਈ ਜਿਹੜਾ ਵਾ ਇਨਫਰਾਸਟਰਕਚਰ ਗਮਾਡਾ ਠੀਕ ਕਰੇ ਤਾਂ ਹੀ ਹੋਣਾ।
ਹੂੰ
ਪਰ ਮੇਰੀ ਕੋਸ਼ਿਸ਼ ਆ,
ਹੂੰ
ਮੈਂ mohali ਦੇ ਲੋਕਾਂ ਨੂੰ ਉਹਨਾਂ ਨੂੰ ਸਮਰਪਿਤ ਹਾਂ, ਉਹਨਾਂ ਲਈ ਜਿੰਨੀ ਕੁ ਮੇਰੀ ਕਪੈਸਿਟੀ ਆ, ਜਿੰਨੀ ਮੇਰੀ ਹੈਗਾ ਕੋਸ਼ਿਸ਼ ਆ, ਉਹ ਹਮੇਸ਼ਾ ਮੈਂ ਕੀਤੀ ਆ, ਅੱਗੋਂ ਵੀ ਕਰਾਂਗਾ।
ਹੂੰ ਹੂੰ
ਭਾਵੇਂ ਪਾਰਟੀ ਮਾਨ ਸਨਮਾਨ ਵੀ ਮੈਨੂੰ ਬਹੁਤ ਦਿੰਦੀ ਆ, ਅੱਜ ਪਾਰਟੀ 'ਚ ਵੀ ਬਹੁਤ ਸਤਿਕਾਰ ਕਰਦੀ ਆ, mohali 'ਚ ਵੀ ਮੇਰਾ ਚਲੋ ਲੋਕ ਪਿਆਰ ਕਰਦੇ ਆ, ਲੀਡਰਸ਼ਿਪ ਸਾਰਿਆਂ 'ਚ ਮੇਰੀ ਬੜਾ ਮੈਨੂੰ ਮਾਣ ਸਤਿਕਾਰ ਜਿਹੜੀ ਉਹ ਦਿੰਦੀ ਆ।
ਬਿਲਕੁਲ। ਬਿਲਕੁਲ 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 ਬਿਲਕੁਲ
ਪਾਰਟੀ ਨਾਲ ਲੈਵਲ ਤੋਂ ਉੱਪਰ ਉੱਠ ਕੇ ਵੀ ਮੈਂ ਸਮਝਦਾ, ਮੈਂ ਕਦੀ ਕਿਸੇ ਦੂਜੀ ਪਾਰਟੀ ਦਾ ਲੀਡਰ ਵੀ ਮੈਨੂੰ ਕਿਸੇ ਨੂੰ ਪੁੱਛ ਲਓ, ਮੈਂ mohali ਦੇ ਲੋਕਾਂ ਦੀ ਰਾਜਨੀਤੀ ਨਹੀਂ ਕੀਤੀ ਪਬਲਿਕ ਇੰਟਰਸਟ ਵਾਸਤੇ।
ਬਿਲਕੁਲ ਬਿਲਕੁਲ।
ਭਾਵੇਂ ਮੇਰੇ ਨਾਲ ਕਈ ਬੰਦੇ ਨਾਰਾਜ਼ ਵੀ ਹੋ ਜਾਂਦੇ ਨੇ, ਪਰ ਮੇਰੀ ਕੋਸ਼ਿਸ਼ ਹੁੰਦੀ ਆ mohali ਲਈ ਪੋਜ਼ੀਟਿਵ ਸੋਚ ਨਾਲ ਕੰਮ ਕਰਾਂ, mohali ਦੇ ਲੋਕਾਂ ਲਈ ਪੋਜ਼ੀਟਿਵ ਸੋਚ ਨਾਲ ਕੰਮ ਕਰਾਂ, mohali ਦੇ ਲੋਕਾਂ ਦੀਆਂ ਸਮੱਸਿਆਵਾਂ ਲਈ ਕੰਮ ਕਰਾਂ, ਨਾ ਭਾਵੇਂ ਉਹ 'ਚ ਵੋਟਾਂ ਘੱਟ ਮਿਲਣ, ਭਾਵੇਂ ਵੋਟਾਂ ਵੱਧ ਮਿਲਣ।
ਹੂੰ ਹੂੰ ਬਿਲਕੁਲ। ਵੱਧ ਮਿਲਣ, ਬਿਲਕੁਲ।
ਪਰ ਕਿਉਂਕਿ ਇਕੱਲੀ ਹੁਣ ਸਮੱਸਿਆ ਇਹ ਪੈਦਾ ਹੋ ਗਈ ਆ ਵੀ mohali ਸਿਰਫ ਲੀਡਰਸ਼ਿਪ ਜਿਹੜੀ ਆ ਵੋਟਾਂ ਨਾਲ ਕੰਮ, ਵੋਟਾਂ ਦੀ ਸੋਚ ਨਾਲ ਕੰਮ ਕਰਨ ਲੱਗ ਪਿਆ। ਅੱਜ ਫ੍ਰੀ ਦੀਆਂ ਗੱਲਾਂ ਕਰਨ ਲੱਗ ਪਏ ਹਾਂ ਅਸੀਂ, ਅੱਜ ਹਰ ਚੀਜ਼ ਫ੍ਰੀ ਦੇਣ ਲੱਗ ਪਏ ਹਾਂ, ਪਰ ਕਿਤੇ ਨਾ ਕਿਤੇ ਸਾਨੂੰ ਇਹਨਾਂ ਚੀਜ਼ਾਂ ਤੋਂ ਬਚਣ ਦੀ ਲੋੜ ਆ।
ਬਿਲਕੁਲ।
ਅੱਜ mohali ਨੂੰ ਜਿਹੜੀ ਹੈਲਥ ਸਿਸਟਮ 'ਤੇ ਬਹੁਤ ਕੰਮ ਕਰਨ ਦੀ ਲੋੜ ਆ। ਅੱਜ mohali ਜਿੱਦਾਂ ਫੈਲ ਰਿਹਾ, ਕੋਈ ਨਵੀਂ ਸਾਨੂੰ ਇੱਥੇ ਹੋਸਪਿਟਲ ਨਹੀਂ ਖੁੱਲ੍ਹਿਆ।
ਬਿਲਕੁਲ।
ਪ੍ਰਾਈਵੇਟ ਤੇ ਬਹੁਤ ਖੁੱਲ੍ਹ ਗਏ, ਸਰਕਾਰੀ ਨਹੀਂ ਖੁੱਲ੍ਹਿਆ।
ਬਿਲਕੁਲ। ਹੂੰ
ਅੱਜ mohali ਦੇ ਸਕੂਲਾਂ 'ਚ ਸਾਨੂੰ ਬਹੁਤ ਕੰਮ ਕਰਨ ਦੀ ਲੋੜ ਆ। ਅੱਜ mohali ਦੇ ਵਿੱਚ ਪਾਰਕਿੰਗ 'ਤੇ, ਟ੍ਰੈਫਿਕ 'ਤੇ ਕੰਮ ਕਰਨ ਦੀ ਲੋੜ ਆ।
ਹੂੰ
ਅੱਜ ਪੋਲੂਸ਼ਨ 'ਤੇ ਕੰਮ ਕਰਨ ਦੀ ਲੋੜ ਆ।
ਹੂੰ ਬਿਲਕੁਲ ਬਿਲਕੁਲ।
ਅੱਜ ਪਾਣੀ ਬਚਾਓ 'ਤੇ ਕੰਮ ਕਰਨ ਦੀ ਲੋੜ ਆ।
ਬਿਲਕੁਲ।
ਅੱਜ mohali 'ਚ ਪਲਾਸਟਿਕ ਨੂੰ ਤੋਂ ਵੀ ਸਾਨੂੰ ਕੁਝ ਨਾ ਕੁਝ ਉਹਦਾ ਅਲਟਰਨੇਟਿਵ ਸੋਚਣ ਦੀ ਲੋੜ ਆ। ਮੈਂ ਸਮਝਦਾ ਇਹਨਾਂ ਸਮੱਸਿਆਵਾਂ ਲਈ ਸਾਨੂੰ ਸਾਰਿਆਂ ਨੂੰ ਰਲ ਕੇ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ, ਲੋਕਾਂ ਦੀ ਇਕੱਠੇ ਹੋ, ਕਿਉਂਕਿ mohali 'ਚ ਇੱਕ ਸਭ ਤੋਂ ਵੱਡੀ ਹੋਰ ਗੱਲ ਆ, ਬਾਕੀ ਸ਼ਹਿਰ ਨਾਲ ਫਰਕ ਆ ਵੀ mohali 'ਚ ਸੀਨੀਅਰ ਸਿਟੀਜ਼ਨ ਬਹੁਤ ਵੱਡੀ ਗਿਣਤੀ 'ਚ ਨੇ, ਬੱਚੇ ਵਿਦੇਸ਼ਾਂ 'ਚ ਨੇ, ਜਾਂ ਜਿਹੜੇ ਬੱਚੇ ਇੰਡੀਆ ਵਿੱਚ ਵੀ ਨੇ ਜਿਹੜੇ ਬੱਚੇ, ਉਹਨਾਂ ਦੇ ਕੋਈ ਬੰਗਲੌਰ ਆ, ਕੋਈ ਹੈਦਰਾਬਾਦ ਆ, ਕੋਈ ਆਪਣਾ ਕਿਤੇ ਆ, ਬੰਬੇ ਆ, ਪੂਨੇ ਆ, ਉਹਨਾਂ ਦੇ ਪੇਰੈਂਟਸ ਇੱਥੇ ਰਹਿੰਦੇ ਨੇ।
ਬਿਲਕੁਲ ਬਿਲਕੁਲ। ਹੰਬਲਾ ਮਾਰਨਾ, ਇਕੱਠੇ ਹੋ ਕੇ। ਬਿਲਕੁਲ। ਇਕੱਲੇ ਮਾਂ ਪਿਓ ਇੱਥੇ ਰਹਿ ਰਹੇ, ਉਹ ਬਜ਼ੁਰਗ ਹੈ।
ਉਹਨਾਂ ਲਈ ਸਾਨੂੰ ਇੱਥੇ ਬਹੁਤ ਸਾਰਾ ਇਨਫਰਾਸਟਰਕਚਰ, ਸਿਟੀ ਬੱਸ ਸਰਵਿਸ ਤੋਂ ਲੈ ਕੇ ਬੱਸ ਸਟੈਂਡ ਤੋਂ ਲੈ ਕੇ ਔਰ ਫਲਾਈਓਵਰ ਬਣਾਉਣ ਨੂੰ ਦੀ ਲੈ ਕੇ ਸਾਰੀਆਂ ਚੀਜ਼ਾਂ ਦੀ ਅੱਜ ਲੋੜ ਆ।
ਹੂੰ। ਧੰਨਵਾਦ।
ਬਹੁਤ ਧੰਨਵਾਦ ਤੁਹਾਡਾ, ਬਹੁਤ ਮਿਹਰਬਾਨੀ।
ਬਿਲਕੁਲ, ਇਹ ਸਨ ਡਿਪਟੀ ਮੇਅਰ mohali ਕੁਲਜੀਤ ਸਿੰਘ ਬੇਦੀ, ਜਿਨ੍ਹਾਂ ਨੇ mohali ਦੇ ਦੁੱਖ ਦਰਦ ਵੀ ਦਿੱਤੇ ਨੇ। ਪਿਛਲੇ 20 ਤੋਂ 25 ਸਾਲ ਤੋਂ ਕੁਲਜੀਤ ਸਿੰਘ ਬੇਦੀ ਨੇ mohali ਦੀ ਅਜਿਹੀ ਅਜਿਹੀ ਨਬਜ਼ ਫੜੀ ਹੈ ਵੀ ਜਿਹੜੇ ਕੰਮ ਨੂੰ ਹੱਥ ਪਾਇਆ ਉਹ ਸਿਰੇ ਚਾੜ੍ਹਿਆ ਆ, ਚਾਹੇ ਉਹ ਕਮਿਊਨਿਟੀ ਸੈਂਟਰ ਦਾ ਮੁੱਦਾ ਹੋਵੇ, ਪਾਰਕਿੰਗਾਂ ਦਾ ਮੁੱਦਾ ਹੋਵੇ, ਸੜਕਾਂ ਚੌੜੀਆਂ ਕਰਨ ਦਾ ਮੁੱਦਾ ਹੋਵੇ, ਹਸਪਤਾਲਾਂ ਦਾ ਮੁੱਦਾ ਹੋਵੇ, mohali ਬੱਸ ਸਟੈਂਡ ਦਾ ਮੁੱਦਾ ਹੋਵੇ। ਸੋ ਬਿਲਕੁਲ ਜੁੜੇ ਰਹੋ Summer News ਦੇ ਨਾਲ, ਹੋਰ ਅਜਿਹੀਆਂ ਸ਼ਖਸੀਅਤਾਂ ਨਾਲ ਤੁਹਾਨੂੰ ਅਸੀਂ ਮਿਲਾਉਂਦੇ ਹੀ ਰਵਾਂਗੇ। ਧੰਨਵਾਦ।